ਅੱਜ ਕੱਲ੍ਹ ਰੁੱਸਣ ਮਨਾਉਣ ਦਾ ਜ਼ਮਾਨਾ ਗਿਆ, ਇਸ ਕਰਕੇ ਰੁੱਸਿਆ ਹੀ ਨਾ ਕਰੋ। ਤੇ ਇਸ ਕਰਕੇ ਮਤਲਬ ਜਿੱਦਾਂ ਜਿੱਤੇ ਨਾ ਹੈਗਾ ਮਾੜੀ ਮੋਟੀ ਨੇੜਤਾ ਰੱਖੀ ਜਾਓ, ਕਿਉਂਕਿ ਜਿਹੜਾ ਮਨਾਉਣ ਵਾਲਾ ਰਿਵਾਜ ਹੈ ਨਾ, ਉਹ ਇਸ ਜਹਾਨ ਤੋਂ ਚਲੇ ਗਿਆ ਆ, ਹੁਣ ਨਹੀਂ ਕੋਈ ਕਿਸੇ ਨੂੰ ਮਨਾਉਂਦਾ।
ਉਹ ਤਾਂ ਖਤਮ ਹੋ ਗਿਆ, ਖਤਮ ਹੋ ਗਿਆ। ਜੇਕਰ ਤੁਸੀਂ ਰੁੱਸਣਾ ਤਾਂ ਕਿਸੇ ਨਾਲ ਇਹ ਸੋਚ ਕੇ ਰੁੱਸਿਓ ਕਿ ਤੁਹਾਨੂੰ ਮਨਾਉਣ ਕਿਸੇ ਨੇ ਨਹੀਂ ਆਉਣਾ।
ਹੂੰ ਹੂੰ ਹੂੰ
ਸੋ ਇਹ ਕੰਮ ਹੋ ਗਿਆ ਖਤਮ।
ਜੀ
ਪਹਿਲੇ ਕਹਿੰਦੇ ਕਿ ਫੁੱਫੜਾ ਤੂੰ ਵਿੱਚ ਨਾ ਆਈ, ਇਹ ਨਾ ਹੋਵੇ।
ਹਾਂ, ਬਿਲਕੁਲ ਜੀ। ਵੈਸੇ ਨਾ ਇਹ ਫੁੱਫੜ ਸ਼ਬਦ ਰੱਖਿਆ ਹੀ ਵੈਸੇ ਕਹਿੰਦੇ ਕਵਿਤਾ ਇੱਕ ਇੱਕ ਜੇ ਕੋਈ ਹੋਰ ਮਿਲਦੀ ਨੂੰ ਨਹੀਂ ਲੱਭਦਾ ਨਾ, ਜੇ ਮੰਨ ਲਓ ਬਾਪੂ ਜੀ ਹੈ ਨਹੀਂ, ਸਵਰਗ ਸਿਧਾਰੇ ਜਾਂ ਕੋਈ ਵੀ ਕਾਰਨ ਆ ਵੀ ਫੁੱਫੜ ਮਿਲਣੀ ਦੇ ਕੰਮ ਆਉਂਦਾ ਹੁੰਦਾ।
ਫੁੱਫੜਾ ਹੁੰਦਾ ਹੈ ਵਿਚਾਰਾ ਕੜੀਆਂ ਜੋੜਨ ਨੂੰ ਸੀਗਾ। ਹਾਂ ਹਾਂ, ਨਹੀਂ ਬਾਪੂ ਭਾਵੇਂ ਹੋਵੇ ਇੱਥੇ ਵਿਚਾਰਾ ਨਰਕ ਹੀ ਭੋਗਦਾ ਹੋਵੇ, ਸਵਰਗ ਭਾਵੇਂ ਨਾ ਹੀ ਗਿਆ ਹੋਵੇ, ਤਾਂ ਵੀ ਤਾਂ ਵੀ ਫੁੱਫੜ ਦੀ ਅਹਿਮੀਅਤ ਹੈ ਨਾ।
ਹਾਂ ਜੀ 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 ਜੀ
ਫੁੱਫੜ ਦੀ ਇੱਕ ਵੱਡੀ ਅਹਿਮੀਅਤ ਆ। ਉਹ ਕੱਲਾ ਮਿਲਣੀ ਦੇ ਕੰਬਲਾਂ ਨੂੰ ਥੋੜ੍ਹਾ ਰੱਖਿਆ ਵਿਚਾਰਾ।
ਮੈਂ ਨਹੀਂ, ਫੁੱਫੜ ਸ਼ਬਦ ਵੈਸੇ ਆਪਣੇ ਆਪ 'ਚ ਨਾ ਇਹ ਪਾਰਟਿਕੂਲਰ ਇਸ ਕੰਮ ਲਈ ਮ- ਰੱਖਿਆ ਜਾਂਦਾ, ਕਿਤੇ ਫਿੱਟ ਕੋਈ ਨਹੀਂ ਹੁੰਦਾ, ਫੁੱਫੜ ਫਿੱਟ ਕਰਦਾ ਉੱਤੇ ਹੋ ਵੀ ਜਾਂਦਾ ਆ।
ਫੁੱਫੜ ਰਿਸ਼ਤਿਆਂ ਦਾ ਸਰਪੰਚ ਹੁੰਦਾ ਸੀ।
ਜੀ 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 ਕਾਰਨ ਚਲੋ ਕੋਈ ਵੀ ਹੋਵੇ, ਮੁੱਕ ਦੀ ਗੱਲ ਕਿ ਪਿਆਰ ਹੈਗਾ ਸੀ, ਚਾਹੇ ਆਪਦੀ ਲੋੜਾਂ ਨੂੰ ਹੀ ਸੀ।
ਹਾਂ, ਹੁੰਦਾ ਸੀਗਾ। ਮੈਂ ਕਿਹਾ ਜੀ ਦੇਖੋ, ਮੰਨ ਲਓ ਸ਼ਰੀਕੇ ਭਾਈਚਾਰੇ ਦੇ ਵਿੱਚ ਵੀ ਕੋਈ ਲੜਾਈ ਝਗੜਾ ਹੋ ਜਾਂਦਾ ਸੀ, ਜੇ ਸ਼ਾਮੀ ਹੋਇਆ ਤਾਂ ਸਵੇਰੇ ਫੈਸਲਾ ਹੋ ਜਾਣਾ, ਜੇ ਸਵੇਰੇ ਹੋਇਆ ਤਾਂ ਸ਼ਾਮ ਤੱਕ ਫੈਸਲਾ ਹੋ ਜਾਣਾ।
ਹੂੰ ਜੀ ਹੂੰ ਜੀ
ਸੌਣਾ ਸੁਲ੍ਹਾ ਕਰਕੇ ਤੇ ਰੋਟੀ ਖਾ ਕੇ।
ਬਿਲਕੁਲ ਹੂੰ ਜੀ ਹੂੰ
ਜਦੋਂ ਤਾਂ ਔਖੇ ਸੀ ਉਦੋਂ ਅਸੀਂ ਚੰਗੇ ਸੀ, ਉਦੋਂ ਅਸੀਂ ਇੱਕ ਦੂਸਰੇ ਨਾਲ ਜੁੜ ਕੇ ਰਹਿੰਦੇ ਸੀ।
ਹੂੰ
ਅੱਜ ਅਸੀਂ ਸੌਖੇ ਹੋ ਗਏ, ਸਾਡੇ ਘਰਾਂ ਦੇ ਮੂੰਹ ਮੁਹਾਂਦਰੇ ਵੀ ਬਦਲ ਗਏ।
ਹੂੰ ਹੂੰ ਬਜ਼ੁਰਗ ਜਿਹੜੇ ਸਾਡੇ ਘਰਾਂ ਦੇ ਜਿੰਦਰੇ ਹੁੰਦੇ ਨੇ, ਸਾਡੇ ਘਰਾਂ ਦਾ ਸਰਮਾਇਆ ਹੁੰਦੇ ਨੇ, ਅੱਜ ਕੱਲ੍ਹ ਉਹ ਕਿੱਥੇ ਬੈਠੇ ਨੇ? ਬਿਰਧ ਆਸ਼ਰਮਾਂ ਦੇ ਵਿੱਚ।
ਬਿਲਕੁਲ ਬਿਲਕੁਲ।
ਬੇਸ਼ੱਕ ਬੱਚੇ ਚਾਹੇ ਇੰਡੀਆ ਵਿੱਚ ਨੇ, ਆਪਦੇ ਦੇਸ਼ ਮੁਲਕ ਵਿੱਚ ਨੇ, ਚਾਹੇ ਵਿਦੇਸ਼ ਵਿੱਚ ਨੇ, ਤਾਂ ਵੀ ਬਹੁਤ ਸਾਰੇ ਘਰ ਔਰ ਕਹਿੰਦੇ ਕਹਾਉਂਦੇ ਸਰਦੇ ਪੁੱਜਦੇ ਪਰਿਵਾਰਾਂ ਦੇ ਬਜ਼ੁਰਗ ਜਿਹੜੇ ਬਿਰਧ ਆਸ਼ਰਮਾਂ ਵਿੱਚ।
ਹੂੰ ਹੂੰ
ਆਪਾਂ ਰੋਜ਼ ਸੋਸ਼ਲ ਮੀਡੀਆ ਤੇ ਕੋਈ ਨਾ ਕੋਈ ਇਹੋ ਜਿਹੀ ਵੀਡੀਓ, ਕੋਈ ਸਟੋਰੀ ਸੁਣਦੇ ਦੇਖਦੇ ਆ ਨਾ।
ਅੱਜ ਸਾਡੇ ਗੀਤਾਂ ਦੇ ਵਿੱਚ ਕੀ ਆ? ਸ਼ਰਾਬ, ਕੁੜੀ ਆ, ਠੀਕ ਹੈ, ਨਸ਼ੇ ਆ, ਡਰੱਗ ਆ, ਚਿੱਟਾ ਆ, WhatsApp ਆ, Facebook ਆ, ਠੀਕ ਆ, ਨੀਲੀ ਟੈਕ ਆ, ਆਨਲਾਈਨ ਆ, ਚੈਟਿੰਗ ਆ, ਫਿਰ ਧੋਖਾ ਆ, ਫਿਰ ਪੱਬ ਆ, ਕਲੱਬ ਆ, ਠੀਕ ਹੈ, ਉਹੀ ਹੈ।
ਹੂੰ ਜੀ ਨਸ਼ੇ ਆ, WhatsApp ਆ, ਨੀਲੀ ਟੇਕਾ, ਹਾਂਜੀ ਹੂੰ ਜੀ ਹੂੰ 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 ਜੀ ਜੋ ਚੱਲਦਾ ਉਹੀ ਹੈ। ਲਗਾਵ, ਪਿਆਰ, ਮਾਨਸਿਕ ਨੇੜਤਾ ਐਸੇ ਸ਼ਬਦ ਨੇ ਜਿਹੜੇ ਹਮੇਸ਼ਾ ਹੀ ਇਨਸਾਨ ਦੇ ਨੇੜੇ ਸੀ। ਇੱਕ ਇਨਸਾਨ ਦੂਸਰੇ ਇਨਸਾਨ ਦੇ ਨਾਲ ਇਹ ਵਾਲੇ ਭਾਵ ਹਮੇਸ਼ਾ ਹੀ ਮਹਿਸੂਸ ਕਰਦਾ ਸੀ। ਪਰ ਅੱਜ ਉਹ ਦੌਰ ਆ ਗਿਆ ਜਦੋਂ ਇਨਸਾਨ ਨੂੰ ਜਾਨਵਰਾਂ ਦੇ ਨਾਲ ਨੇੜਤਾ ਜ਼ਿਆਦਾ ਹੈ ਤੇ ਇਨਸਾਨਾਂ ਦੇ ਨਾਲ ਘੱਟ। ਅਸੀਂ ਆਪਣੀਆਂ ਰਵਾਇਤੀ ਲੋੜਾਂ ਨੂੰ, ਰਵਾਇਤੀ ਤੰਦਾਂ ਨੂੰ ਛੱਡ ਕੇ ਅੱਜ ਕਿਸੇ ਹੋਰ ਹੀ ਪਾਸੇ ਤੁਰ ਪਏ ਹਾਂ। ਇਸ ਕਰਕੇ ਹੀ ਇਨਸਾਨ ਦੇ ਅੰਦਰ ਸਕੂਨ ਦੀ ਅੱਜ ਬਹੁਤ ਕਮੀ ਹੈ। ਸੋ ਜੀ ਮੈਂ ਹਾਂ ਜਸਬੀਰ ਕੌਰ ਜੱਸੀ ਤੇ ਤੁਸੀਂ ਦੇਖ ਰਹੇ ਹੋ Live Punjabi TV ਦਾ ਪ੍ਰੋਗਰਾਮ ਸਵੇਰੇ ਸਵੇਰੇ ਤੇ ਮੇਰੇ ਨਾਲ ਚਰਨਜੀਤ ਜੋਗੀ ਜੀ। ਜੋਗੀ ਜੀ, ਬਹੁਤ ਬਹੁਤ ਸਵਾਗਤ ਹੈ ਸਾਡੇ ਪ੍ਰੋਗਰਾਮ ਸਵੇਰੇ ਸਵੇਰੇ ਵਿੱਚ।
ਸਵਾਗਤ ਤੁਹਾਡਾ ਵੀ ਜੀ, ਔਰ ਸਵਾਗਤ ਸਾਡੇ ਦਰਸ਼ਕਾਂ ਦਾ ਕਿ ਜਿਹੜੇ ਇਸ ਵੇਲੇ ਸਾਡੇ ਨਾਲ ਜੁੜ ਚੁੱਕੇ ਨੇ। ਸਵੇਰ ਹੋਈ ਹੈ, ਆਸਾਂ ਦੀ, ਉਮੀਦਾਂ ਦੀ, ਚਾਵਾਂ ਦੀ, ਉਮੰਗਾਂ ਦੀ, ਤਰੰਗਾਂ ਦੀ।
ਜੀ।
ਹਰ ਸਵੇਰ ਆਪਣੀ ਮੀਚੀ ਮੁੱਠੀ ਦੇ ਵਿੱਚ ਸਾਡੇ ਲਈ ਬਹੁਤ ਕੁਝ ਲੈ ਕੇ ਆਉਂਦੀ ਹੈ। ਆਓ ਮਾਣੀਏ ਇਸ ਸਵੇਰ ਦੇ ਰੰਗ।
ਜੀ
ਤੇ ਸਵੇਰੇ ਸਵੇਰੇ ਦੇ ਵਿੱਚ ਆਪਾਂ ਬੈਠੇ ਹਾਂ, ਬਹੁਤ ਸਾਰੀਆਂ ਗੱਲਾਂ ਬਾਤਾਂ ਕਰਨੀਆਂ, ਚਾਹ ਸ਼ਾਹ ਵੀ ਛਕਾਂਗੇ, ਨਾਲ ਬਿਸਕੁਟ ਵੀ ਛਕਾਂਗੇ।
ਜੀ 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 ਬਿਲਕੁਲ ਜੀ।
ਫੋਕੀ ਚਾਹ ਨਹੀਂ ਪੀਂਦੇ।
ਉਹ ਤੁਹਾਡੀ ਪਸੰਦੀਦਾ ਕੁਕੀਜ਼ ਵੀ ਲਵਾਂਗੇ, ਤੁਹਾਨੂੰ ਬਹੁਤ ਪਸੰਦ ਹੈ ਨਾ?
ਵਾਹ ਸੱਜਣੋ, ਬਿਲਕੁਲ ਬਿਲਕੁਲ ਬਿਲਕੁਲ
ਹਾਂਜੀ। ਅੱਛਾ ਜੋਗੀ ਜੀ, ਦੇਖੋ ਗੱਲ ਕਰਦੇ ਆ ਨਾ ਵੀ ਸੋਹਣੀ ਸਵੇਰ ਚੜੀ ਆ, ਖਿੜੀ ਹੋਈ ਸਵੇਰ ਆ, ਜ਼ਿੰਦਗੀ ਦੀ ਨਵੀਂ ਉਮੰਗ ਹੈ, ਤੁਸੀਂ ਹੁਣੇ ਕਿਹਾ ਨਾ।
ਜੀ। ਹੂੰ ਹੂੰ
ਪਰ ਜਿਹੜੇ ਅੱਜ ਕੱਲ ਦਾ ਦੌਰ ਚੱਲ ਰਿਹਾ, ਜਿਹੜਾ ਵਕਤ ਚੱਲ ਰਿਹਾ ਨਾ, ਇਹ ਵੈਸੇ ਕਹਿੰਦੇ ਜਿਹੜੀ ਚਾਹ ਦੀਆਂ ਕੁਕੀਜ਼, ਚਾਹ ਪੀਣੀ, ਜੋ ਵੀ ਆਪਾਂ ਖਾਣੇ ਪੀਣਾ ਨਾ, ਪਰਿਵਾਰਾਂ 'ਚ ਬਹਿ ਕੇ ਖਾਧਾ ਜਾਵੇ, ਆਪਣੇ ਨਾਲ ਕੋਈ ਆਪਣਾ ਨੇੜਲਾ ਬੰਦਾ ਬੈਠਾ ਹੋਵੇ ਤਾਂ ਸੋਹਣਾ ਲੱਗਦਾ ਹੈ ਨਾ।
ਉਹ ਪਰ ਫਿਰ ਵਾਧੂ ਬਿਸਕੁਟ ਉਹ ਖਾ ਗਿਆ ਤਾਂ ਫਿਰ ਸਾਡਾ ਕੀ ਬਣਨਾ?
ਨਹੀਂ, ਵੰਡ ਕੇ ਖਾਣਾ ਬਹੁਤ ਚੰਗੀ ਹੈ। ਕਹਿੰਦੇ ਵੰਡ ਖਾਓ, ਖੰਡ ਖਾਓ, ਪਰਿਵਾਰ ਹੁੰਦਾ ਹੀ ਉਹ ਜਿੱਥੇ ਵੰਡ ਕੇ ਖਾਧਾ ਜਾਵੇ, ਹੈ ਨਾ।
ਹਾਂ ਬਿਲਕੁਲ ਬਿਲਕੁਲ। ਦੇਖੋ, ਪਰਿਵਾਰਾਂ ਦੇ ਵਿੱਚ ਸਮਾਂ ਜਿਹੜਾ ਬਿਤਾਉਣਾ, ਸਾਂਝਾ ਪਰਿਵਾਰ ਹੋਵੇ, ਆਲੇ ਦੁਆਲੇ ਪੰਜ ਸੱਤ ਦਸ ਬੰਦੇ ਪਰਿਵਾਰ ਦੇ ਜੀ ਇਕੱਠੇ ਹੋਣ, ਵਿੱਚ ਬੈਠ ਕੇ ਕੋਈ ਚੀਜ਼ ਖਾਂਦਾ ਹੋਵੇ ਬੰਦਾ, ਰਾਤ ਨੂੰ ਵੀ ਜਦੋਂ ਕਿਤੇ ਸੌਣ ਲੱਗਣ, ਕਿਤੇ ਪੰਜ ਦਸ ਮੰਜੇ ਤਾਂ ਇੱਕੋ ਲਾਈਨ ਦੇ ਵਿੱਚ ਡਾਏ ਹੋਣ, ਪਤਾ ਲੱਗਿਆ ਵੀ ਜਿੱਦਾਂ ਸਿਵਲ ਹਸਪਤਾਲ ਜਨਰਲ ਵਾਰਡ ਹੀ ਹੁੰਦਾ ਹੈ, ਵੀ ਪਤਾ ਲੱਗੇ ਹੈ।
ਜੀ। ਹੂੰ ਜੀ। ਹੂੰ ਹੂੰ ਜੀ। ਹੂੰ ਲੱਗੇ, ਹਾਂ। ਨਹੀਂ ਜੋਗੀ, ਚਲੋ ਇਹ ਤਾਂ ਹੋ ਗਈ ਹਾਸੇ ਦੀ ਗੱਲ, ਪਰ ਨਹੀਂ, ਕੋਈ ਵਕਤ ਹੁੰਦਾ ਸੀ ਜਦੋਂ ਸੱਚੀ ਇੱਕ ਪਰਿਵਾਰ ਦੇ ਵਿੱਚ ਅੱਠ ਅੱਠ ਦਸ ਦਸ ਮੰਜੇ ਆਮ ਹੀ ਹੁੰਦੇ ਸੀ, ਉਹਨੂੰ ਪਰਿਵਾਰ ਮੰਨਿਆ ਹੀ ਤਾਂ ਜਾਂਦਾ ਹੁੰਦਾ ਸੀ।
ਮੈਂ ਕਿਹਾ ਸਾਰੀ ਰਾਤ ਹੀ ਲੜਦੇ ਨਿਕਲ ਜਾਂਦੀ ਹੁੰਦੀ ਸੀ।
ਅੱਛਾ।
ਉਹ ਕਹਿੰਦੇ ਹੁੰਦੇ ਸੀ ਕਿ ਪੱਖੇ ਦੀ ਹਵਾ ਪਾਪਾ ਜੀ ਨੂੰ ਪਹਿਲਾਂ ਮਿਲਦੀ ਆ, ਸਾਡੇ ਤੱਕ ਆਉਂਦੀ ਨਹੀਂ, ਹਨਾ।
ਹਾਂ,
ਤੇ ਉਹ ਵਿਚਾਰੇ ਫਿਰ ਚਲੋ ਇੱਦਾਂ ਹੀ ਕਰ ਕਰਾ ਕੇ ਨਾ ਸਾਰੀ ਰਾਤ, ਜਿਹੜਾ ਸਭ ਤੋਂ ਅਖੀਰ ਵਾਲਾ ਮੰਜਾ ਹੁੰਦਾ ਸੀਗਾ, ਉਹ ਪਾਪਾ ਜੀ ਨੂੰ ਗਾਲਾਂ ਕੱਢਦੇ ਸਾਰੀ ਰਾਤ ਲੰਘਾਉਂਦਾ ਹੁੰਦਾ ਸੀਗਾ। ਪਰ ਉਹ ਪਿਆਰ ਜਿਹੜਾ ਸੀ, ਉਹ ਮੁਹੱਬਤ ਸੀ ਨਾ ਜਿਹੜੀ, ਉਹਨਾਂ ਸਮੇਂ ਦੇ ਵਿੱਚ ਘਰ ਕੱਚੇ ਸੀ, ਰਿਸ਼ਤੇ ਪੱਕੇ ਸੀ।
ਸਹੀ ਗੱਲ ਹੈ। ਪਿਆਰ ਸੀ, ਬਿਲਕੁਲ। ਹੂੰ ਜੀ। ਤੇ ਪੱਕੇ ਸੀ। ਹੂੰ
ਅੱਜ ਸਾਡੇ ਘਰ ਪੱਕੇ ਹੋ ਗਏ ਆ, ਸੰਗਮਰਮਰ ਲੱਗ ਗਈ ਆ, ਪਰ ਸਾਡੇ ਜਿਹੜੇ ਨਾ ਰਿਸ਼ਤੇ ਆ ਉਹ ਕੱਚੇ ਆ, ਰੇਸ਼ਮ ਦੀਆਂ ਤੰਦਾਂ ਤੋਂ ਵੀ।
ਹੂੰ ਜੀ। ਹੂੰ ਬਿਲਕੁਲ। ਹੂੰ ਦੇਖੋ ਜੀ, ਬੇਸ਼ੱਕ ਨਾ ਗੱਲ ਕੀਤੀ ਉਹ ਫਰਾਟਿਆਂ ਦੇ ਵੀ ਇੱਕੋ ਪੱਖਾ ਸੀ, ਭਾਵੇਂ ਲੜਦੇ ਲੰਘਦੀ ਸੀ ਰਾਤ, ਚਾਹੇ ਜਿੱਦਾਂ ਮਰਜ਼ੀ, ਪਰ ਸੱਚੀਓ ਬਹੁਤ ਸਨੇਹ ਸੀ।
ਹੂੰ ਹੂੰ ਹੂੰ
ਅੱਜ ਏਸੀ ਲੱਗੇ ਹੋਏ ਆ, ਮੈਂ ਕਹਿੰਦੀ ਘਰ ਦੇ ਬੰਦੇ ਤਾਂ ਠੰਡੇ ਹੋਏ ਹੀ ਪਏ ਆ, ਦਿਮਾਗੋਂ ਨਹੀਂ ਬਸ ਸਰੀਰੋਂ, ਤੇ ਪਰ ਕੰਧਾਂ ਤਪਦੀਆਂ ਪਈਆਂ, ਦਿਮਾਗ ਤਪਦੇ ਪਏ, ਸਰੀਰ ਤਪਦੇ ਪਏ, ਰਿਸ਼ਤੇ ਤਪਦੇ ਪਏ, ਕਿਤੇ ਠੰਡਕ ਨਹੀਂ ਹੈਗੀ, ਜਿਹਦਾ ਕਰਕੇ ਸਾਰਾ ਤਾਣਾ ਬਾਣਾ ਉਲਝਿਆ ਹੋਇਆ।
ਹਾਂ ਦੇਖੋ, ਹਾਂ ਜੀ, ਹੂੰ
ਇਹ ਤੋਂ ਬਿਹਤਰ ਹੈ ਉਹੀ ਵਕਤ ਚੰਗਾ ਸੀ, ਭਾਵੇਂ ਸਾਰੀ ਰਾਤ ਲੜਦਿਆਂ ਲੰਘਦੀ ਸੀ, ਪਰ ਸਕੂਨ ਦੀ ਜ਼ਿੰਦਗੀ ਸੀ।
ਬਿਲਕੁਲ ਚੰਗਾ ਸੀਗਾ। ਹਾਂ,
ਅੱਜ ਸਕੂਨ ਨਹੀਂ ਹੈਗਾ।
ਅੱਜ ਸਕੂਨ ਹੈ ਨਹੀਂਗਾ, ਇਹ ਗੱਲ ਪੱਕੀ ਆ।
ਹੂੰ
ਦੇਖੋ, ਜੇ ਉਹਨਾਂ ਵੇਲਿਆਂ ਨੂੰ ਆਪਾਂ ਯਾਦ ਕਰ ਲਈਏ, ਕਿਉਂ ਨਾ ਉਹਨਾਂ ਵੇਲਿਆਂ ਦੇ ਵਿੱਚ ਦੁਬਾਰਾ ਵਾਪਸ ਚਲੀਏ।
ਹੂੰ ਬਿਲਕੁਲ ਜੀ।
ਉਹ ਘਰ ਦੇ ਵਿੱਚ ਰਾਤ ਦਾ ਜਦੋਂ ਵੇਲਾ ਹੋਣਾ, ਖਾ ਲੈਣੀ ਰੋਟੀ ਵਕਤ ਦੇ ਨਾਲ ਹੀ, ਕਿਉਂਕਿ ਫਿਰ ਪਤਾ ਨਹੀਂ ਸੀ ਹੁੰਦਾ ਵੀ ਲਾਈਟ ਵਾਲਿਆਂ ਨੇ ਕਦੋਂ ਦੋ ਪੱਤੇ ਖੜਕਣੇ ਆ ਤੇ ਇੱਧਰੋਂ ਘੋੜਾ ਚੱਕ ਦੇਣਾ ਟਰਾਂਸਫਾਰਮਰ ਦਾ, ਫਿਰ ਸਾਰੀ ਰਾਤ ਲਾਈਟ ਨਹੀਂ ਆਉਣੀ।
ਹੂੰ ਜੀ। ਹਾਂ, ਸਹੀ ਗੱਲ ਹੈ। ਹਾਂਜੀ। ਜੀ।
ਰੋਟੀਆਂ ਪਹਿਲਾਂ ਖਾ ਕੇ ਕੋਠਿਆਂ ਦੇ ਉੱਪਰ ਮੰਜੇ ਪਹਿਲਾਂ ਹੇਠਾਂ ਤੋਂ ਥੱਲੇ ਨੂੰ ਫੜਾਉਣੇ ਤਾਂ ਨੂੰ, ਹਨਾ, ਵੀ ਥੱਲਿਓਂ ਇੱਕ ਨੇ ਖੜ੍ਹ ਜਾਣਾ, ਇੱਕ ਨੇ ਉੱਪਰ ਹੋਣਾ, ਤੇ ਮੰਜੇ ਉਹਨਾਂ ਨੇ ਚੱਕ ਚੱਕ ਕੇ ਉੱਪਰ।
ਹੂੰ। ਜੀ ਜੀ ਬਿਲਕੁਲ। ਹਾਂ। ਹੂੰ। ਜੀ ਜੀ।
ਤੇ ਕਈ ਬਹੁਤੇ ਐਡੇ ਵੀ ਹੁੰਦੇ ਸੀ ਕਿ ਮੇਰੇ ਵਰਗੇ, ਉਹ ਕਹਿੰਦੇ ਸੀ ਰਹਿਣ ਦਿਓ ਮੰਜਾ, ਆਪਾਂ ਥੱਲੇ ਹੀ ਵਿਛਾ ਲੈਣਾ ਬਿਸਤਰਾ, ਤੇ ਕਿਉਂਕਿ ਮੁੜ ਕੇ ਫੇਰ ਜਦੋਂ ਕਿਤੇ ਮੀਂਹ ਕਣੀ ਆ ਗਿਆ ਫੇਰ ਦੌੜਨਾ ਪੈਣਾ, ਫੇਰ ਮੰਜੇ ਇਕੱਠੇ ਕਰਦੇ ਫਿਰਾਂਗੇ।
ਹੂੰ। ਹਾਂ। ਹਾਂ, ਬਿਲਕੁਲ। ਹੂੰ।
ਉਹਨਾਂ ਸਮਿਆਂ ਦੇ ਵਿੱਚ ਆਲੇ ਦੁਆਲੇ ਨਜ਼ਰ ਜਦੋਂ ਮਾਰਦੇ ਹੁੰਦੇ ਸੀ ਨਾ, ਚਾਰੇ ਪਾਸੇ ਸਾਰੇ ਲੋਕ ਇਕੱਠੇ ਹੋ ਕੇ ਕੋਠਿਆਂ ਦੇ ਉੱਪਰ ਸੁੱਤੇ ਹੁੰਦੇ ਸੀ।
ਹੂੰ। ਜੀ। ਹੂੰ, ਅੱਜ ਵਕਤ ਖਤਮ ਹੋ ਗਿਆ ਨਾ।
ਅੱਜ ਤਾਂ ਜੀ ਕੋਈ ਛੱਤ ਤੇ ਚੜ੍ਹਦਾ ਹੀ ਨਹੀਂਗਾ।
ਚੜ੍ਹਦਾ ਹੀ ਨਹੀਂ। ਹਾਂ, ਉਹ ਕਹਿੰਦੇ ਹੁੰਦੇ ਨੇ ਕਿ ਮੰਜਿਆਂ ਤੇ ਬਹਿੰਦੇ ਸੀ, ਕੋਲ ਕੋਲ ਰਹਿੰਦੇ ਸੀ, ਸੋਫੇ ਬੈੱਡ ਆ ਗਏ, ਦੂਰੀਆਂ ਵਧਾ ਗਏ।
ਹਾਂ, ਉਹਨਾਂ ਸਮੇਂ ਦੇ ਵਿੱਚ ਤੁਸੀਂ ਦੇਖ ਲਓ, ਤੁਹਾਡੇ ਕੋਠਿਆਂ ਦੇ ਉੱਪਰ, ਛੱਤਾਂ ਦੇ ਉੱਪਰ ਕਦੇ ਵੀ ਕੋਈ ਪਿੱਪਲ ਨਹੀਂ ਸੀ ਹੁੰਦਾ, ਹਨਾ।
ਹੂੰ। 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 ਹਾਂਜੀ, ਬਿਲਕੁਲ, ਇਹ ਗੱਲ ਬਹੁਤ ਪਤੇ ਦੀ ਗੱਲ ਹੈ ਇਹ।
ਅੱਜ ਤੁਸੀਂ ਕੋਠਿਆਂ ਤੇ ਚੜ੍ਹਦੇ ਹੀ ਨਹੀਂ, ਤੁਹਾਡੇ ਕੋਠਿਆਂ ਤੇ ਪਿੱਪਲ ਹੋਣ ਲੱਗ ਪਏ, ਕਿਉਂਕਿ ਤੁਸੀਂ ਕਦੇ ਵੀ ਤਰੇੜਾਂ ਨੂੰ ਭਰਨ ਦੀ ਕੋਸ਼ਿਸ਼ ਨਹੀਂ ਕੀਤੀ।
ਹੂੰ। ਜੀ। ਦੀ ਕੋਸ਼ਿਸ਼ ਨਹੀਂ ਕੀਤੀ। ਜੀ।
ਜੇਕਰ ਘਰ ਦੀਆਂ ਕੰਧਾਂ ਦੇ ਵਿੱਚ ਤਰੇੜਾਂ ਆ ਜਾਣ, ਪਿੱਪਲ ਉੱਗਦੇ ਆ, ਤੇ ਜੇਕਰ ਰਿਸ਼ਤਿਆਂ ਦੀਆਂ ਵੀ ਤਰੇੜਾਂ ਆ ਜਾਣ ਤਾਂ ਉਹਨਾਂ ਦੇ ਵਿੱਚ ਦੂਸਰੇ ਲੋਕ ਵੜ ਜਾਂਦੇ ਆ।
ਹੂੰ। ਵੜ ਜਾਂਦੇ। ਦੇਖੋ ਜੋਗੀ ਜੀ ਨਾ, ਕਿਸੇ ਵਕਤ ਕਿਹਾ ਜਾਂਦਾ ਹੁੰਦਾ ਸੀ ਛੱਤ ਤੇ ਬੂਟਾ ਹੋਣਾ ਨਹੀਂ ਚਾਹੀਦਾ, ਇਹ ਉਜਾੜੇ ਦੀ ਨਿਸ਼ਾਨੀ ਆ, ਬਜ਼ੁਰਗ ਇਹ ਗੱਲ ਕਿਹਾ ਕਰਦੇ ਸੀ, ਹਨਾ।
ਹੂੰ ਜੀ ਜੀ ਬਿਲਕੁਲ।
ਬੇਸ਼ੱਕ ਅੱਜ ਛ- ਅ, ਛੱਤਾਂ ਪੱਕੀਆਂ ਨੇ, ਲੈਂਟਰ ਨੇ, ਉੱਥੇ ਵੀ ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਸੱਚੀਓ ਪਿੱਪਲ ਉੱਗੇ ਹੋਏ ਆ, ਤਾਂ ਫਿਰ ਘਰਾਂ 'ਚ ਕਿੰਨੀ ਕੁ ਰੌਣਕ ਆ, ਕਿੰਨਾ ਕੁ ਉਹ ਘਰ ਰਹਿਣ ਬਸੇਰਾ, ਤਾਂ ਅਸੀਂ ਭਲੀ ਭਾਂਤ ਜਾਣਦੇ ਪਏ ਆ।
ਹੂੰ ਹੂੰ ਦੇਖੋ, ਗੱਲ ਇਹ ਆ ਕਿ ਅਸੀਂ ਲੋਕ ਜਿਹੜੇ ਆ ਨਾ, ਸਾਨੂੰ ਰੱਬ ਨੇ ਛੱਤ ਤੇ ਚੜਾਇਆ ਸੀ ਕਿ ਆਓ ਛੱਤ ਤੇ ਚੜੋ, ਤੁਸੀਂ ਜ਼ਮੀਨ ਤੋਂ ਉੱਪਰ ਉੱਠੋ, ਤੁਹਾਡਾ ਤਰੱਕੀ ਕਰਨਾ ਬਣਦਾ ਹੈ, ਆਜੋ ਤਰੱਕੀ ਕਰੋ।
ਹੂੰ। ਜੀ। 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 ਹੂੰ।
ਅਸੀਂ ਉਹ ਕਦੇ ਪੌੜੀਆਂ ਹੁੰਦੀਆਂ ਸੀ ਡੰਡਿਆਂ ਜਿਹੀਆਂ ਵਾਲੀਆਂ, ਉਹ ਦਸ ਕੁ ਡੰਡੇ ਜਿਹੇ ਹੁੰਦੇ ਸੀ, ਕਦੀ ਉਹ ਡੰਡੇ ਦੇ ਵਿੱਚੋਂ ਮੇਖ ਜਿਹੀ ਕਿੱਲ ਜਿਹਾ ਟੁੱਟ ਜਾਣਾ ਟੋਪੀ ਵਾਲਾ, ਫਿਰ ਉਹ ਰੱਸੀ ਰੁੱਸੀ ਦੇ ਨਾਲ ਬੰਨ੍ਹ ਲੈਣਾ, ਕਿੱਲ ਵੀ ਵਿੱਚੇ ਹੀ ਰਹਿਣਾ।
ਹੂੰ। ਹੂੰ। ਜੀ ਜੀ। ਹਾਂ। ਬੰਨ੍ਹਣਾ। ਹੂੰ, ਦੇਖੋ ਜੋਗੀ, ਇੰਨਾ ਹੋਣ ਦੇ ਬਾਵਜੂਦ ਵੀ ਪਕਿਆਈ ਸੀ। ਦਿਲੋਂ ਹਨਾ, ਭਾਵੇਂ ਉਹ ਕੱਚੇ ਤੰਦ ਸੀ ਜਿਨ੍ਹਾਂ ਨਾਲ ਉਹਨੂੰ ਬੰਨ੍ਹਦੇ ਸੀ, ਸੱਚੀ ਫਿਰ ਵੀ ਪਕਿਆਈ ਸੀ।
ਹਾਂ,
ਅੱਜ ਮੈਂ ਕਿਹਾ ਕੀ ਕੀ ਕੰਕਰੀਟ ਭਰ ਦਿੱਤਾ ਤਾਂ ਵੀ ਤੀਜੇ ਦਿਨ ਹਾਦਸੇ ਵਾਪਰੇ ਰਹਿੰਦੇ।
ਤੁਸੀਂ ਇਹ ਗੱਲ ਨੋਟ ਕਰਿਓ ਕਿ ਜਦੋਂ ਉਹ ਪੌੜੀਆਂ ਹੁੰਦੀਆਂ ਸੀਗੀਆਂ ਡੰਡੇ ਜਿਹੇ ਵਾਲੀਆਂ, ਉਦੋਂ ਚੜ੍ਹਦਿਆਂ ਚੜ੍ਹਦਿਆਂ ਪੌੜੀਆਂ ਤੋਂ ਡਿੱਗ ਕੇ ਬਹੁਤ ਘੱਟ ਚਾਂਸ ਹੁੰਦੇ ਸੀ ਕਿ ਕੋਈ ਬੰਦੇ ਦੇ ਸੱਟ ਚੋਟ ਲੱਗ ਜਾਵੇ।
ਹੂੰ। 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 ਜੀ ਜੀ। ਸੱਟ ਲੱਗੇ, ਹਾਂਜੀ। ਹੂੰ ਹੂੰ, ਘੱਟ।
ਠੀਕ ਹੈ, ਲੱਗਦੀ ਹੋਊਗੀ, ਇਹ ਨਹੀਂ ਕਹਿੰਦੇ ਵੀ ਆਪਾਂ ਨਹੀਂ ਲੱਗਦੀ ਸੀ, ਲੱਗਦੀ ਹੋਊਗੀ, ਪਰ ਜੇ ਅੱਜ ਦਾ ਸਮਾਂ ਆ, ਇਹਨਾਂ ਸਮਿਆਂ ਦੇ ਵਿੱਚ ਬੰਦਿਆਂ ਦੇ ਚੂਲੇ, ਗੋਡੇ, ਲੱਤਾਂ, ਬਾਹਾਂ, ਮੱਥੇ, ਸਿਰ ਪਾਟੇ ਹੋਏ ਆ।
ਹੂੰ ਹੂੰ। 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 ਪਟ ਜੋਗੀ ਚਾਚਾ, ਇਹ ਵੀ ਗੱਲ ਹੈ, ਜੇ ਮੰਨ ਲਓ ਸੱਟ ਉਸ ਵਕਤ ਲੱਗ ਵੀ ਜਾਂਦੀ ਸੀ ਨਾ, ਤੇ ਇਹ ਵੀ ਗੱਲ ਪੱਕੀ ਆ, ਨਾਲ ਪਿੰਡ ਵਿੱਚ ਹੀ ਕੋਈ ਨਾ ਕੋਈ ਇਹੋ ਜਿਹਾ ਕਹ ਲਓ ਦੇਸੀ ਵੈਦ ਹੁੰਦਾ ਸੀ, ਜਿਹਦੇ ਪਤਾ ਨਹੀਂ ਹੁਣ ਸਧਾਰਨ ਫੱਟੀਆਂ ਹੀ ਕਿੱਦਾਂ ਫੱਟੀ, ਘਰ ਪਿੰਡਾਂ ਦੇ ਕੋਈ ਬੂਟਾ ਬੱਟਾ ਜਾਂ ਕੋਈ ਲੈ ਕੇ ਕੋਈ ਬੋਹੜ ਬੂੜ ਦੇ ਕੋਈ ਛਿੱਲ ਕੇ ਪੱਤਿਆਂ ਨੇ ਉਹ ਲਾ ਕੇ ਤੇ ਸੱਚੀ ਉਹ ਜੋੜ ਜੁੜ ਵੀ ਜਾਂਦਾ ਸੀ।
ਹੂੰ ਹੂੰ ਮੈਂ ਕਿਹਾ ਜੀ ਉਹ ਤੁਸੀਂ ਤਾਂ ਤੁਹਾਡੇ ਵਰਗੀਆਂ ਬੀਬੀਆਂ ਘਰ ਘਰ ਵਿੱਚ ਵੈਦ ਬਣੀਆਂ ਬੈਠੀਆਂ ਹੁੰਦੀਆਂ ਸੀਗੀਆਂ।
ਪਰ ਸੱਚੀ ਉਹ ਵੈਦ ਬੜਾ ਕੰਮ ਆਉਂਦਾ ਸੀ, ਫਾਇਦੇਮੰਦ ਸੀ।
ਹੈਂ, ਕੰਮ ਆਉਂਦਾ ਸੀਗਾ, ਕੰਮ ਆਉਂਦਾ ਸੀ। ਮਾੜੀ ਜਿਹੀ ਕਿਤੇ ਸੱਟ ਚੋਟ ਲੱਗ ਜਾਣੀ ਤੇ ਦੁੱਧ ਦੇ ਵਿੱਚ ਪਾ ਪਾ ਹਲਦੀ ਪਾਉਣੀ ਐਡੀ ਹੈ ਨਾ।
<laughs>
ਤੇ ਉਹ ਦੇਖੋ ਉਹਨਾਂ ਸਮਿਆਂ ਦੇ ਵਿੱਚ ਸੈੱਟ ਹੋ ਜਾਂਦਾ ਸੀ ਕੰਮ।
ਹਾਂਜੀ ਹਾਂ।
ਕਦੇ ਕੋਈ ਜ਼ਖਮ ਹੋ ਜਾਣਾ, ਸਰ੍ਹੋਂ ਦੇ ਤੇਲ ਦੇ ਵਿੱਚ ਉਹ ਹਲਦੀ ਜਿਹੀ ਕਰਕੇ ਉਹ ਬੰਨ੍ਹ ਦੇਣੀ ਤੇ ਉਹ ਜ਼ਖਮ ਭਰ ਜਾਣਾ।
ਜੀ ਜੀ। ਹੂੰ। ਜੀ।
ਉਹਨਾਂ ਸਮਿਆਂ ਦੇ ਦੌਰਾਨ ਮੈਂ ਇਹ ਮਹਿਸੂਸ ਕਰਦਾ ਕਿ ਜਦੋਂ ਅਸੀਂ ਬਹੁਤੇ ਸਾਧਨ ਸੰਪੰਨ ਲੋਕ ਨਹੀਂ ਸੀਗੇ, ਉਹਨਾਂ ਸਮੇਂ ਦੇ ਵਿੱਚ ਇੱਕ ਚੀਜ਼ ਬਹੁਤ ਖੁੱਲ੍ਹੀ ਡੁੱਲੀ ਮਿਲਦੀ ਹੁੰਦੀ ਸੀਗੀ।
ਹੂੰ ਜੀ, ਹੂੰ
ਉਹਨਾਂ ਸਮੇਂ ਦੌਰਾਨ ਸਾਡਾ ਪਿਆਰ ਬਹੁਤ ਹੁੰਦਾ ਸੀ।
ਜੀ ਬਿਲਕੁਲ।
ਪਤਾ ਨਹੀਂ ਗਰਜ਼ਾਂ ਹੁੰਦੀਆਂ ਸੀਗੀਆਂ ਤੇ ਜਾਂ ਫਿਰ ਸੱਚੀ ਮੁੱਚੀ ਪਿਆਰ ਹੁੰਦਾ ਸੀਗਾ,
ਹੂੰ ਜੀ, ਕਾਰਨ ਚਲੋ ਕੋਈ ਵੀ ਹੋਵੇ, ਮੁੱਕ ਦੀ ਗੱਲ ਕਿ ਪਿਆਰ ਹੈਗਾ ਸੀ, ਚਾਹੇ ਆਪਦੀ ਲੋੜਾਂ ਨੂੰ ਹੀ ਸੀ।
ਹਾਂ ਹੁੰਦਾ ਸੀਗਾ। ਮੈਂ ਕਿਹਾ ਜੀ ਦੇਖੋ, ਮੰਨ ਲਓ ਸ਼ਰੀਕੇ ਭਾਈਚਾਰੇ ਦੇ ਵਿੱਚ ਵੀ ਕੋਈ ਲੜਾਈ ਝਗੜਾ ਹੋ ਜਾਂਦਾ ਸੀ, ਜੇ ਸ਼ਾਮੀ ਹੋਏ ਤਾਂ ਸਵੇਰੇ ਫੈਸਲਾ ਹੋ ਜਾਣਾ, ਜੇ ਸਵੇਰੇ ਹੋਇਆ ਤਾਂ ਸ਼ਾਮ ਤੱਕ ਫੈਸਲਾ ਹੋ ਜਾਣਾ, ਸੌਣਾ ਸੁਲ੍ਹਾ ਕਰਕੇ ਤੇ ਰੋਟੀ ਖਾ ਕੇ, ਹੈ ਨਾ।
ਹੂੰ ਜੀ ਹੂੰ ਜੀ ਬਿਲਕੁਲ। ਹੂੰ
ਅੱਜ ਦੇ ਸਮਿਆਂ ਦੇ ਵਿੱਚ ਅੱਜ ਤਾਂ ਇੱਦਾਂ ਹੈ ਨਹੀਂ ਗੀ,
ਹੂੰ ਨਾ ਜੀ, ਅੱਜ ਕੱਲ੍ਹ ਤਾਂ ਲੋਕ ਪਤਾ ਕੀ ਕਹਿੰਦੇ ਆ, ਮਤਲਬ ਸਿਆਣੇ ਵੈਸੇ ਕਹਿੰਦੇ ਹੁੰਦੇ ਨਾ, ਅੱਜ ਕੱਲ੍ਹ ਰੁੱਸਣ ਮਨਾਉਣ ਦਾ ਜ਼ਮਾਨਾ ਗਿਆ, ਇਸ ਕਰਕੇ ਰੁੱਸਿਆ ਹੀ ਨਾ ਕਰੋ।
ਹਾਂ
ਤੇ ਇਸ ਕਰਕੇ ਮਤਲਬ ਜਿੱਦਾਂ ਜਿੱਤੇ ਨਾ ਹੈਗਾ ਮਾੜੀ ਮੋਟੀ ਨੇੜਤਾ ਰੱਖੀ ਜਾਓ, ਕਿਉਂਕਿ ਜਿਹੜਾ ਮਨਾਉਣ ਵਾਲਾ ਰਿਵਾਜ ਹੈ ਨਾ, ਉਹ ਇਸ ਜਹਾਨ ਤੋਂ ਚਲੇ ਗਿਆ ਆ, ਹੁਣ ਨਹੀਂ ਕੋਈ ਕਿਸੇ ਨੂੰ ਮਨਾਉਂਦਾ।
ਉਹ ਤਾਂ ਖਤਮ ਹੋ ਗਿਆ, ਖਤਮ ਹੋ ਗਿਆ। ਜੇਕਰ ਤੁਸੀਂ ਰੁੱਸਣਾ ਤਾਂ ਕਿਸੇ ਨਾਲ ਇਹ ਸੋਚ ਕੇ ਰੁੱਸਿਓ ਕਿ ਤੁਹਾਨੂੰ ਮਨਾਉਣ ਕਿਸੇ ਨੇ ਨਹੀਂ ਆਉਣਾ।
ਹੂੰ ਹੂੰ ਹੂੰ
ਸੋ ਇਹ ਕੰਮ ਹੋ ਗਿਆ ਖਤਮ।
ਜੀ
ਸਾਡੇ ਆਮ ਤੌਰ ਤੇ ਪਿੰਡਾਂ ਦੇ ਵਿੱਚ ਵਿਆਹ ਸ਼ਾਦੀ ਹੁੰਦੇ ਸੀ ਨਾ, ਮੰਨ ਲਓ ਕਿਸੇ ਦਾ ਕੋਈ ਮਨ ਮੁਟਾਵ ਹੋ ਗਿਆ, ਕਿਤੇ ਮਾੜਾ ਮੋਟਾ ਕੋਈ ਦਿਲ ਦੇ ਵਿੱਚ ਹੋ ਗਿਆ, ਕਿਸੇ ਦੇ ਕੋਈ ਵਿਆਹ ਸ਼ਾਦੀ ਆ ਗਿਆ ਜਾਂ ਕਿਸੇ ਦੇ ਕੋਈ ਗਮੀ ਆ ਗਈ, ਗਮੀ ਵੇਲੇ ਤਾਂ ਅਗਲੇ ਉਡੀਕਦੇ ਨਹੀਂ ਸੀ ਹੁੰਦੇ ਕਿ ਸਾਨੂੰ ਕੋਈ ਸੱਦਾ ਆ ਜਾਵੇ, ਉਸੇ ਵੇਲੇ ਇਕੱਠੇ।
ਜੀ ਹੂੰ ਜੀ ਹੂੰ ਹੂੰ ਜੀ ਬਿਲਕੁਲ। ਹੂੰ ਬਿਲਕੁਲ। ਜੀ
ਜਦੋਂ ਖੁਸ਼ੀ ਦਾ ਮੌਕਾ, ਅਗਲੇ ਨੇ ਵੀ ਸੋਚਣਾ ਕਿ ਇਹ ਮੇਰੇ ਵਿਆਹ ਦੇ ਵਿੱਚ ਸ਼ਾਮਲ ਹੋ ਜਾਵੇ, ਮੇਰੀ ਕੁੜੀ ਦਾ ਵਿਆਹ ਤੇ ਜਾਂ ਮੁੰਡੇ ਦਾ ਵਿਆਹ।
ਹੂੰ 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 ਹੂੰ
ਅੰਦਰੋਂ ਚਾਹੁੰਦੇ ਹੁੰਦੇ ਸੀਗੇ ਭਰਾ ਭਰਾ ਜੇ ਲੜੇ ਹੋਣਾ ਵੀ ਇਕੱਠੇ ਹੋਈਏ।
ਜੀ ਜੀ, ਵੀ ਆਉਣ ਇਕੱਠੇ ਹੋਣ ਇੱਕ ਥਾਂ ਤੇ। ਹੂੰ
ਫਿਰ ਵਿੱਚ ਕੋਈ ਸਿਆਣਾ ਬੰਦਾ ਹੁੰਦਾ ਸੀਗਾ, ਕੋਈ ਸਿਆਣੇ ਬੰਦੇ ਨੇ ਕਹਿਣਾ ਕਿ ਚੱਲ ਭਾਈ, ਜਾਂ ਕੋਈ ਉਹਨਾਂ ਦਾ ਪ੍ਰਾਹੁਣਾ ਹੋਵੇ ਜਾਂ ਕੋਈ ਫੁੱਫੜ ਹੋਵੇ ਜਾਂ ਕੋਈ ਵੀ ਆ, ਉਹ ਜਾ ਕੇ ਫਿਰ ਦੋਨਾਂ ਨੂੰ ਜੋੜ ਦਿੰਦਾ ਸੀ।
ਹੂੰ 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 ਜੀ ਹੂੰ ਜੀ ਜੀ
ਅੱਜ ਕੱਲ੍ਹ ਪਹਿਲੇ ਕਹਿੰਦੇ ਕਿ ਫੁੱਫੜਾ ਤੂੰ ਵਿੱਚ ਨਾ ਆਈ, ਇਹ ਨਾ ਹੋਵੇ।
ਹੂੰ ਹਾਂ ਬਿਲਕੁਲ ਜੀ। ਵੈਸੇ ਨਾ ਇਹ ਫੁੱਫੜ ਸ਼ਬਦ ਰੱਖਿਆ ਹੀ ਵੈਸੇ ਕਹਿੰਦੇ
ਫੁੱਫੜਾ ਹੁੰਦਾ ਵਿਚਾਰਾ ਕਣੀਆਂ ਜੋੜਨ ਨੂੰ ਸੀਗਾ।
ਇੱਕ ਇੱਕ ਜੇ ਕੋਈ ਹੋਰ ਮਿਲਦੀ ਨੂੰ ਨਹੀਂ ਲੱਭਦਾ ਨਾ, ਜੇ ਮੰਨ ਲਓ ਬਾਪੂ ਜੀ ਹੈ ਨਹੀਂ, ਸਵਰਗ ਸੁਧਾਰੇ ਜਾਂ ਕੋਈ ਵੀ ਕਾਰਨ ਨਾ, ਵੀ ਫੁੱਫੜ ਮਿਲਣੀ ਦੇ ਕੰਮ ਆਉਂਦਾ ਹੁੰਦਾ।
ਹਾਂ ਹਾਂ, ਨਹੀਂ ਬਾਪੂ ਭਾਵੇਂ ਹੋਵੇ ਇੱਥੇ ਵਿਚਾਰਾ ਨਰਕ ਹੀ ਭੋਗਦਾ ਹੋਵੇ, ਸਵਰਗ ਭਾਵੇਂ ਨਾ ਹੀ ਗਿਆ ਹੋਵੇ, ਤਾਂ ਵੀ ਤਾਂ ਵੀ ਫੁੱਫੜ ਦੀ ਅਹਿਮੀਅਤ ਹੈ ਨਾ, ਫੁੱਫੜ ਦੀ ਇੱਕ ਵੱਡੀ ਅਹਿਮੀਅਤ ਆ।
ਹਾਂ ਜੀ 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 ਜੀ
ਉਹ ਇਕੱਲਾ ਮਿਲਣੀ ਦੇ ਕੰਬਲਾਂ ਨੂੰ ਥੋੜ੍ਹਾ ਰੱਖਿਆ ਵਿਚਾਰਾ।
ਮੈਂ ਨਹੀਂ, ਫੁੱਫੜ ਸ਼ਬਦ ਵੈਸੇ ਆਪਣੇ ਆਪ 'ਚ ਨਾ ਇਹ ਪਾਰਟਿਕੂਲਰ ਇਸ ਕੰਮ ਲਈ ਮ- ਰੱਖਿਆ ਜਾਂਦਾ, ਕਿਤੇ ਫਿੱਟ ਕੋਈ ਨਹੀਂ ਹੁੰਦਾ, ਫੁੱਫੜ ਫਿੱਟ ਕਰਦਾ ਉੱਥੇ ਹੋ ਵੀ ਜਾਂਦਾ ਆ।
ਫੁੱਫੜ ਰਿਸ਼ਤਿਆਂ ਦਾ ਸਰਪੰਚ ਹੁੰਦਾ ਸੀ।
ਜੀ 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 ਹਾਂ
ਫੁੱਫੜ ਨੇ ਜਿੱਥੇ ਲੀਕ ਫੇਰ ਦਿੱਤੀ ਉੱਥੇ ਫਿਰ ਜਾਂਦੀ ਹੁੰਦੀ ਸੀ।
ਜੀ ਜੀ, ਵੱਡਾ ਜਵਾਈ ਆ ਨਾ, ਹੁਣ ਛੋਟੇ ਵਾਲੇ ਜਵਾਈ ਤਾਂ ਹਜੇ ਗਾਲੀ ਪਨੀਰੀ ਆ।
ਹਾਂ ਹਾਂ, ਪਰ ਅੱਜ ਦੇ ਸਮੇਂ ਦੇ ਵਿੱਚ ਉਹ ਕੰਮ ਹੈ ਨਹੀਂ।
ਹੂੰ ਜੀ
ਅੱਜ ਦੇ ਸਮੇਂ ਦੇ ਵਿੱਚ ਉਹ ਟੱਚ ਨਹੀਂ ਜਾਣਿਆ ਜਾਂਦਾ।
ਜੀ ਹੂੰ
ਤੇ ਉਹ ਜਿਹੜੇ ਸਾਡੇ ਰਿਸ਼ਤੇ ਨਾਤੇ ਜਿਹੜੇ ਗੁਆਚ ਗਏ, ਉਹ ਸਾਡੀਆਂ ਮੁਹੱਬਤਾਂ ਜਿਹੜੀਆਂ ਖਤਮ ਹੋ ਗਈਆਂ, ਉਹ ਜਿਹੜਾ ਸਾਡੇ ਰਿਸ਼ਤਿਆਂ ਦੇ ਵਿੱਚੋਂ ਸਵਾਦ ਖਤਮ ਹੋ ਗਿਆ, ਉਹ ਆਖਰ ਕੀਤਾ ਕਿਹਨੇ ਆ,
ਹੂੰ ਜੀ ਜੀ ਹੂੰ ਕੀਤਾ ਆਪ ਹੀ ਆ ਜੀ, ਕਿ ਕੋਈ ਬਾਹਰੋਂ ਥੋੜੀ ਆ ਕੇ ਕਰਦਾ ਆ।
ਹੈ ਨਾ। ਅਸੀਂ ਜਦੋਂ ਤਾਂ ਔਖੇ ਸੀ ਉਦੋਂ ਅਸੀਂ ਚੰਗੇ ਸੀ, ਉਦੋਂ ਅਸੀਂ ਇੱਕ ਦੂਸਰੇ ਨਾਲ ਜੁੜ ਕੇ ਰਹਿੰਦੇ ਸੀ।
ਜੀ। ਹੂੰ ਹੂੰ
ਅੱਜ ਅਸੀਂ ਸੌਖੇ ਹੋ ਗਏ, ਸਾਡੇ ਘਰਾਂ ਦੇ ਮੂੰਹ ਮੁਹਾਂਦਰੇ ਵੀ ਬਦਲ ਗਏ।
ਹੂੰ ਹੂੰ
ਸਾਡੇ ਘਰ ਦੇ ਵਿੱਚ ਕਿਤੇ ਕੋਈ ਕੱਚਾ ਥਾਂ ਹੈ ਨਹੀਂ ਕਿ ਜਿਹੜਾ
ਹੂੰ ਥਾਂ ਦੀ ਤੇ ਛੱਡੋ ਜੀ, ਦੇਖੋ ਕਿਸੇ ਟਾਈਮ ਨਾ ਲੋਕ ਕਹਿੰਦੇ ਹੁੰਦੇ ਕਿ ਪੈਦਲ ਜਾਂਦੇ ਹੁੰਦੇ, ਪੈਦਲ ਦੀ ਗੱਲ ਵੀ ਬਾਅਦ ਹੀ, ਚਲੋ ਰੱਬ ਨੇ ਦੋ ਪੈਰ ਦੋ ਲੱਤਾਂ ਦਿੱਤੇ ਹੈ ਨਾ, ਵੀ ਐਨਰਜੀ ਹੈ ਸਰੀਰਾਂ ਵਿੱਚ, ਤੁਰ ਲੈਂਦੇ ਸੀ।
ਹੂੰ ਹੂੰ
ਇਹ ਵੀ ਗੱਲ ਸੁਣੀ ਹੈ, ਬਜ਼ੁਰਗ ਕਹਿੰਦੇ ਹੈ ਨਾ, ਘਰ ਦੇ ਵਿੱਚ ਮੰਨ ਲਓ ਚਾਰ ਮਰਦ ਨੇ ਨਾ, ਇੱਕੋ ਹੀ ਜੁੱਤਾ ਹੁੰਦਾ ਸੀ, ਇੱਕੋ ਹੀ ਜੋੜ ਜੁੱਤੇ ਨਾਲ ਵੀ ਸਾਰੇ ਰਿਸ਼ਤੇਦਾਰੇ ਘੁੰਮ ਘੁੰਮ ਆਉਣੀ।
ਹੂੰ
ਦੇਖੋ ਇੱਥੋਂ ਤੱਕ ਅੱਜ ਇੱਕ ਬੰਦੇ ਕੋਲ ਪੱਚੀ ਪੱਚੀ ਜੋੜੇ ਜੁੱਤੀਆਂ ਦੇ ਆ, ਤੇ ਹਾਲਾਤ ਕਿੱਦਾਂ ਦੇ ਨੇ, ਪੈਰ ਫੇਰ ਗਲੇ ਹੋਏ, ਤਕਲੀਫ ਫੇਰ, ਅੱਡੀਆਂ ਫੇਰ ਦੁਖਦੀਆਂ, ਲੱਤਾਂ ਫੇਰ ਦੁਖਦੀਆਂ, ਛੱਤੀ ਸੌ ਬਿਮਾਰੀਆਂ ਲੱਗੀਆਂ ਹੋਈਆਂ।
ਹਾਂ, ਇੱਦਾਂ ਹੀ। ਹਾਂ, ਫਿਰ
ਉਦੋਂ ਇੰਨੇ ਘੱਟ ਸੰਸਾਧਨ ਹੋਣ ਦੇ ਬਾਵਜੂਦ ਵੀ ਬੜਾ ਸੁੱਖ ਸਾਧਨ ਸੀਗਾ। ਬੇਸ਼ੱਕ ਅਸੀਂ ਦਿਖਾਵੇ ਦੀ ਜ਼ਿੰਦਗੀ ਨਹੀਂ ਸੀ, ਪਰ ਅੰਦਰੋਂ ਤਾਂ ਸਕੂਨ ਸੀ, ਅੰਦਰੋਂ ਤਾਂ ਖੁਸ਼ ਸੀ।
ਜੀ ਇਹੀ ਗੱਲ ਹੈ ਨਾ ਕਿ ਅਸੀਂ ਉਹਨਾਂ ਸਮੇਂ ਦੇ ਵਿੱਚ ਸਾਧਨ ਸੰਪੰਨ ਨਹੀਂ ਸੀ, ਅਸੀਂ ਸੁਖੀ ਸੀ।
ਜੀ। ਹੂੰ
ਅੱਜ ਸਾਡੇ ਕੋਲ ਸਾਧਨ ਬਹੁਤ ਹੋ ਗਏ।
ਹੂੰ
ਹੁਣ ਦੇਖੋ, ਕਦੇ ਇੱਕ ਫਰਾਟੇ ਦੇ ਪੱਖੇ ਦੇ ਮੂਹਰੇ ਉਹ ਦਸ ਕੁ ਜਾਣੇ ਪੈਂਦੇ ਹੁੰਦੇ ਸੀਗੇ।
ਹੂੰ
ਜਦੋਂ ਪੰਜਵੇਂ ਕੁ ਤੋਂ ਹਵਾ ਨਹੀਂ ਸੀ ਟੱਪਦੀ ਹੁੰਦੀ, ਪਿਛਲੇ ਪੰਜ ਸਾਰੇ ਦੁਖੀ ਹੁੰਦੇ ਸੀ। ਪਸੀਨੇ ਨਾਲ ਗੜੁੱਚ ਹੋ ਕੇ ਸਾਰਾ ਸੁੱਤੇ ਵੀ ਰਹਿਣਾ ਉਹਨਾਂ ਨੇ, ਉੱਪਰ ਖੇਸੀ ਜਿਹੀ ਲੈ ਲੈਣੇ, ਮੱਛਰ ਘੂੰ ਘੂੰ ਕਰਨਾ ਕੰਨਾਂ ਦੇ ਵਿੱਚ, ਫਿਰ ਵੀ ਉਹਨਾਂ ਨੇ ਦੱਬ ਘੁੱਟ ਕੇ ਨਾ ਰਾਤ ਪਾਰ ਕਰ ਲੈਣੀ।
ਹਾਂ। ਹੂੰ ਜੀ, ਕਰ ਲਿਆ।
ਸਵੇਰ ਨੂੰ ਥੋੜ੍ਹੀ ਜਿਹੀ ਠੰਡੀ ਜਿਹੀ ਹਵਾ ਚੱਲਣੀ, ਉਹਨਾਂ ਨੇ ਉਨੇ ਦੇ ਵਿੱਚ ਹੀ ਐਡਜਸਟ ਹੋਣਾ,
ਹੂੰ ਐਡਜਸਟ ਹੋ ਜਾਣਾ। ਹਾਂ, ਤੇ ਪਰ ਮਾਂ ਦੀਆਂ ਗਾਲਾਂ ਵੀ ਖਾ, ਦਾਦੀ ਦੀਆਂ ਗਾਲਾਂ ਤਾਂ ਵੀ ਠੀਕ ਸੀ।
ਤਾਂ ਵੀ ਠੀਕ ਸੀਗੇ। ਅੱਜ ਦੇ ਸਮੇਂ ਦੇ ਵਿੱਚ ਕੀ ਆ, ਅੱਜ ਹਰ ਇੱਕ ਨੂੰ ਆਪੋ ਆਪਣਾ ਵੱਖਰਾ ਕਮਰਾ ਚਾਹੀਦਾ, ਪ੍ਰਾਈਵੇਸੀ ਚਾਹੀਦੀ ਹੈ।
ਹੂੰ ਜੀ।
ਕਮਰਿਆਂ ਦੇ ਵਿੱਚ ਸਾਰਿਆਂ ਦੇ ਵਿੱਚ ਏਸੀ ਲੱਗੇ ਹੋਏ ਆ ਸਾਰੇ ਦੇ ਸਾਰੇ।
ਹੂੰ
ਹੁਣ ਜਿਹੜਾ ਉਹ ਤੁਹਾਡੇ ਕਮਰੇ ਦੇ ਵਿੱਚੋਂ ਨਮੀ ਚੱਕਦਾ ਹੈ, ਸਾਰਾ ਕੁਝ ਤੁਹਾਨੂੰ ਜੋ ਕਰਦਾ ਹੈ, ਠੰਡਾ ਕਰਦਾ ਹੈ, ਬਾਹਰ ਟੈਂਪਰੇਚਰ ਪੰਤਾਲੀ ਦਾ, ਤੁਹਾਡੇ ਅੰਦਰ ਉਹ ਚੌਵੀ ਦਾ ਕਰ ਦਿੰਦਾ ਜਾਂ ਸੋਲਾਂ ਅਠਾਰਾਂ ਦਾ ਕਰ ਦਿੰਦਾ।
ਜੀ। ਹੂੰ ਹੂੰ ਜੀ।
ਯਾਰ ਕੋਈ ਨਾ ਕੋਈ ਚੀਜ਼ ਤਾਂ ਹੈ, ਠੀਕ ਹੈ ਨਹੀਂ?
ਹੈਗੀ ਹੈ ਬਿਲਕੁਲ। ਹੂੰ
ਉਹ ਤੁਹਾਨੂੰ ਜੋ ਕੁਦਰਤ ਨੂੰ ਮੰਨਣ ਨਹੀਂ ਦਿੰਦਾ।
ਹੂੰ
ਤੁਸੀਂ ਪੰਤਾਲੀ ਡਿਗਰੀ ਦੇ ਵਿੱਚ ਜਾਂ ਚਾਲੀ ਡਿਗਰੀ ਦੇ ਵਿੱਚ ਕਿਤੇ ਬਾਹਰ ਨਿਕਲ ਕੇ ਦੇਖੋ, ਤੁਹਾਡੀ ਜਾਨ ਨਿਕਲਦੀ ਹੈ।
ਆ ਦੇਖੋ ਜਿਹੜੇ ਹਾਰਟ ਅਟੈਕ ਹੋ ਰਹੇ ਨੇ, ਕਹਿੰਦੇ ਬੰਦੇ ਨੂੰ ਅਚਾਨਕ ਪਤਾ ਨਹੀਂ ਕੀ ਹੁੰਦਾ, ਆਹੀ ਹੁੰਦਾ ਅਚਾਨਕ।
ਹਾਂ ਹਾਂ, ਇਹੀ ਹੁੰਦਾ ਕਿਉਂਕਿ ਅਸੀਂ ਹੱਡ ਹਰਾਮੀ ਜਿਹੇ ਹੋ ਗਏ ਹਾਂ।
ਹਾਂ ਜੀ ਜੀ ਜੀ।
ਅਸੀਂ ਆਪਣੇ ਹੱਡ ਉੱਦਾਂ ਦੇ ਕਰ ਲਏ।
ਹੂੰ
ਅਸੀਂ ਇਹਨਾਂ ਸੁੱਖਾਂ ਦੇ ਵੱਸ ਪੈ ਕੇ ਅਸੀਂ ਵੱਡੇ ਦੁਖੀ ਹੋ ਗਏ ਹਾਂ।
ਹੂੰ ਜੀ, ਉਹੀ ਗੱਲ, ਮਤਲਬ ਬਿਲਕੁਲ ਗਰਮੀ ਤੋਂ ਨਿਕਲ ਕੇ ਸਰਦੀ 'ਚ ਚੱਲ ਜਾਣਾ, ਸਰਦੀ ਤੋਂ ਗਰਮੀ 'ਚ ਚੱਲ ਜਾਣਾ, ਏਸੀ ਇਹੀ ਕੰਮ ਕਰ ਰਿਹਾ ਨਾ।
ਹਾਂ
ਸਾਡੀ ਹੈ ਤਾਂ ਸੁੱਖ ਸਹੂਲਤ, ਤੇ ਪਰ ਅਸੀਂ ਵੈਸੇ ਤਾਂ ਕਹਿੰਦੇ ਕਿ ਮੌਤ ਸਦਾ ਹੀ ਚੌਵੀ ਘੰਟੇ ਮੰਡਰਾਉਂਦੀ ਸਿਰ ਤੇ, ਪਰ ਅਸੀਂ ਜਾਣ ਬੁੱਝ ਕੇ ਬੰਨ ਲਈ ਆ ਸਿਰ ਤੇ ਵੀ ਜਦੋਂ ਮਰਜ਼ੀ ਢਾਹ ਲਓ ਆ ਕੇ।
ਹਾਂ, ਬਿਲਕੁਲ ਬਿਲਕੁਲ ਬੰਨੀ ਹੋਈ ਆ। ਹਾਂ, ਦੇਖੋ ਉਹਨਾਂ ਸਮੇਂ ਦੇ ਵਿੱਚ ਨਾ ਤਾਂ ਸਾਨੂੰ ਠੰਡਾ ਪਾਣੀ ਮਿਲਦਾ ਸੀ, ਨਾ ਸਾਨੂੰ ਠੰਡੀ ਹਵਾ।
ਹੂੰ ਜੀ।
ਹਵਾ ਵੀ ਆ ਦਰਖਤਾਂ ਦਰੁਖਤਾਂ ਦੇ ਥੱਲੇ ਬਹਿ ਜਾਣਾ ਤੇ ਗੁਜ਼ਾਰੇ ਹੋ ਜਾਣੇ ਨਰੋਈ, ਠੀਕ ਹੈ।
ਪਰ ਨਰੋਈ।
ਫਿਰ ਨਾ ਸਾਨੂੰ ਇੱਦਾਂ ਦੇ ਖਾਣੇ ਦੁਕਾਨਾਂ ਦੁਕੂਨਾਂ ਤੋਂ ਜੋ ਆ ਲਟਰਨ ਪਟਰਨ ਬਹਿ ਗਏ, ਵੱਧ ਤੋਂ ਵੱਧ ਬਾਹਰੋਂ ਪਤਾ ਭੱਠੀ ਤੋਂ ਦਾਣੇ ਬਣਾ ਕੇ ਲਿਆਉਂਦੇ ਹੁੰਦੇ ਸੀ।
ਹੂੰ ਹੂੰ ਹੂੰ
ਕਿਸੇ ਨੇ ਕਹਿਣਾ ਮੁਰਮਰੇ ਜਿਹੇ ਦੇ ਦੇਈ, ਮੈਂ ਤਾਂ ਮੁਰਮਰੇ ਜਿਹੇ ਬਣਾ ਕੇ ਲਿਆਉਂਦਾ ਹੁੰਦਾ ਸੀ।
ਹੂੰ ਹੂੰ
ਫਿਰ ਕਿਸੇ ਨੇ ਖਿੱਲਾਂ ਕਰਾ ਕੇ ਲਿਆਉਣੀਆਂ।
ਹੂੰ
ਪਰ ਉਸ ਤੋਂ ਬਾਅਦ ਸਾਡੀ ਖੁਰਾਕ ਹੀ ਕੋਈ ਨਹੀਂ ਸੀ ਹੁੰਦੀ।
ਹੂੰ
ਉਹ ਦਾਣੇ ਜਿਹੜੇ ਆ ਉਹ ਚੱਬ ਲੈਣੇ ਗੁੜ ਦੇ ਨਾਲ।
ਜੀ।
ਦੋਨੋਂ ਹੀ ਚੀਜ਼ਾਂ ਚੰਗੀਆਂ।
ਹੂੰ।
ਠੀਕ ਹੈ ਜੀ। ਕਦੇ ਕੋਈ ਬਾਹਰੋਂ ਕੋਈ ਚੀਜ਼ ਆਈ ਨਹੀਂ ਸੀ ਘਰ ਦੇ ਵਿੱਚ, ਬਿਮਾਰ ਲੋਕ ਘੱਟ ਪੈਂਦੇ ਸੀ, ਤੰਦਰੁਸਤ ਸੀ, ਸੌ ਸੌ ਸਾਲ ਦੀਆਂ ਉਮਰਾਂ ਕੱਢ ਗਏ।
ਜੀ ਜੀ। ਹੂੰ। ਹੂੰ। ਜੀ, ਉਹ ਹੁਣ ਤਾਂ ਭੱਠੀ ਵਾਲੀਆਂ ਵੀ ਕੈਨੇਡਾ ਚਲ ਗਈਆਂ ਜੀ।
ਮੈਂ-
ਭੱਠੀਆਂ ਵਾਲੇ ਉਹ ਕਹਿੰਦੇ ਉਹ ਕਹਿੰਦੇ ਛੱਲੀਆਂ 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 ਕੀ ਬਣੂ ਇੰਡੀਆ ਦੀਆਂ, ਭੱਠੀ ਵਾਲੀਆਂ ਕੈਨੇਡਾ ਚੱਲੀਆਂ।
ਹਾਂ, ਤੇ ਉਹ ਗਾਣੇ ਕਿੱਥੇ ਚਲੇ ਗਏ ਜਿਹੜੇ ਸ਼ਿਵ ਕੁਮਾਰ ਬਟਾਲਵੀ ਨੇ ਅਹ, ਲਿਖੇ ਸੀਗੇ ਕਿ ਭੱਠੀ ਵਾਲੀਏ ਚੰਬੇ ਦੀ ਡਾਲੀਏ ਨੀ ਪੀੜਾਂ ਦਾ ਪਰਾਗਾ ਪਾਉਂਦੇ।
ਜੀ।
ਹੁਣ ਭੱਠੀ ਵਾਲੀ ਤਾਂ ਜਿਹੜੀ ਆ ਉਹ ਹੈ ਨਹੀਂ, ਜੇ ਭੱਠੀ ਵਾਲੀ ਹੈਗੀ ਹੈ ਤੇ ਮੂਹਰੇ ਦਾਣੇ ਬਣਾਉਣ ਵਾਲੇ ਹੈ ਨਹੀਂ।
ਨਹੀਂ, ਹਾਂਜੀ।
ਹੁਣ ਸਾਡੇ ਅਸੀਂ ਤਾਂ ਆਪਣੇ ਘਰਾਂ ਦੇ ਵਿੱਚੋਂ, ਆਪਣੇ ਸੱਭਿਆਚਾਰ ਦੇ ਵਿੱਚੋਂ ਸਾਰਾ ਕੁਝ ਹੀ ਮਨਫੀ ਕਰ ਦਿੱਤਾ।
ਕਰਦੇ ਜੀ ਜੀ।
ਜਦੋਂ ਅਸੀਂ ਮਨਫੀ ਸਾਰਾ ਕੁਝ ਹੀ ਕਰ ਦਵਾਂਗੇ, ਅਸੀਂ ਆਪਣੀ ਉਹ ਜਿਹੜੇ ਸਾਡੇ ਅ, ਬਜ਼ੁਰਗ ਹੁੰਦੇ ਸੀਗੇ, ਉਹ ਦੇਖੋ ਕੰਮ ਕਰਨਾ ਉਹਨਾਂ ਨੇ ਦਬਲ ਕੇ, ਫਿਰ ਉਸ ਤੋਂ ਬਾਅਦ ਅ, ਕੀ ਕਹਿੰਦੇ ਆ, ਕੋਈ ਐਕਸਰਸਾਈਜ਼ਾਂ ਵਗੈਰਾ ਜੋ ਕਰ ਲਈਆਂ, ਉਹਨਾਂ ਦਾ ਥਕੇਵਾਂ ਲ- ਲੱਥਦਾ ਹੁੰਦਾ ਸੀ ਕਬੱਡੀ ਖੇਡ ਕੇ, ਕੁਸ਼ਤੀ ਲੜ ਕੇ।
ਜੀ ਜੀ। ਜੀ, ਜੀ। ਹਾਂਜੀ। ਜੀ, ਜੀ।
ਠੀਕ ਹੈ ਨਾ? ਸਾਡੇ ਵਾਲਿਆਂ ਦਾ ਥਕੇਵਾਂ ਅਜੇ ਅੱਜ ਦੇ ਸਮੇਂ ਦੇ ਵਿੱਚ ਉਹ ਕਹਿੰਦੇ ਪੈਗ ਲਾ ਕੇ ਥਕੇਵਾਂ ਲੱਥਣਾ।
ਜੀ ਜੀ, ਵਕਤ ਹੀ ਬਦਲ ਗਿਆ ਬਿਲਕੁਲ ਜੀ।
ਹਨਾ, ਪੈਗ ਲਾ ਕੇ ਥਕੇਵਾਂ ਲੱਥਣਾ ਤਾਂ ਜਾਂ ਤੁਸੀਂ ਇੱਕ ਨਵੀਂ ਚੜੇਲ ਚੰਬੇੜ ਲੈਣੀ ਆ, ਹਨਾ?
ਹੂੰ। ਜੀ।
ਸੋ ਸਾਨੂੰ ਇੱਥੇ ਇਹ ਸੋਚਣਾ ਪਏਗਾ ਕਿ ਅਸੀਂ ਲੋਕ ਸੁੱਖਾਂ ਦੇ ਵੱਸ ਪੈ ਕੇ ਜ਼ਿਆਦਾ ਦੁਖੀ ਹੋ ਗਏ ਆ, ਤੇ ਜੇਕਰ ਅਸੀਂ ਇਹਨਾਂ ਸੁੱਖਾਂ ਦੇ ਵਿੱਚੋਂ ਨਾ ਨਿਕਲੇ ਬਾਹਰ।
ਜੀ, ਜੀ।
ਹੁਣ ਇੱਕ ਹੋਰ ਗੱਲ, ਜਿਹੜਾ ਬੰਦਾ ਮੁਸ਼ਕਲ ਦੇ ਵਿੱਚ ਨਾ, ਇੱਕ ਬੜੀ ਖੂਬਸੂਰਤ ਗੱਲ ਆ, ਮੈਨੂੰ ਪੂਰੀ ਤਰ੍ਹਾਂ ਚੇਤੇ ਨਹੀਂ ਪਰ ਮੈਂ ਤੈਨੂੰ ਸੁਣਾ ਦਿੰਦਾ।
ਜੀ।
ਦੁਬਈ ਦੇ ਕਿਸੇ ਨੇ ਸ਼ੇਖ ਨੂੰ ਪੁੱਛਿਆ, ਕਹਿੰਦਾ ਵੀ ਤੁਸੀਂ ਕੀ ਕਰਦੇ ਹੋ, ਤੁਹਾਡੀ ਜ਼ਿੰਦਗੀ ਕਿਹੋ ਜਿਹੀ ਆ?
ਹੂੰ। ਹੂੰ।
ਕਹਿੰਦਾ ਸਾਡੇ ਬਜ਼ੁਰਗ ਊਠਾਂ ਤੇ ਘੁੰਮਦੇ ਹੁੰਦੇ ਸੀ।
ਜੀ।
ਕਹਿੰਦਾ ਫਿਰ ਸਾਡੀ ਵਾਰੀ ਆਈ, ਅਸੀਂ ਲੋਕ ਨਾ ਮਰਸਡੀ ਕਾਰਾਂ ਦੇ ਵਿੱਚ ਘੁੰਮਣ ਲੱਗ ਪਏ।
ਹੂੰ। ਹੂੰ।
ਫਿਰ ਕਹਿੰਦਾ ਸਾਡੇ ਨਿਆਣਿਆਂ ਦੀ ਵਾਰੀ ਆਈ, ਉਹ ਰੋਲਸ ਰਾਇਸ ਤੇ ਜਾਂ ਉਹ ਦੂਸਰੀ ਲੈਂਡ ਕਰੂਜ਼ਰ ਵਗੈਰਾ, ਉਹਨਾਂ ਦੇ ਵਿੱਚ ਘੁੰਮਣ ਲੱਗ ਪਏ।
ਹੂੰ। ਜੀ, ਜੀ। ਹੂੰ।
ਕਹਿੰਦੇ ਫਿਰ ਹੁਣ ਅਗਲੀ ਪੀੜ੍ਹੀ ਜਹਾਜ਼ਾਂ ਦੇ ਵਿੱਚ ਘੁੰਮੂ? ਕਹਿੰਦਾ ਨਹੀਂ, ਉਹਨੇ ਫਿਰ ਊਠਾਂ ਤੇ ਆਉਣਾ।
ਫੇਰ ਊਠਾਂ ਤੇ। ਹੂੰ।
ਉਹਦੇ ਕਾਰਨ ਕਹਿੰਦਾ ਜਿਹੜੇ ਅਸੀਂ ਤਕਲੀਫ ਦੇ ਵਿੱਚ ਸਾਡੇ ਬਜ਼ੁਰਗ ਊਠਾਂ ਤੇ ਘੁੰਮਦੇ ਸੀ, ਅਸੀਂ ਸਟਰਗਲ ਕੀਤਾ, ਉਸ ਤੋਂ ਬਾਅਦ ਅਸੀਂ ਵੱਡੀਆਂ ਗੱਡੀਆਂ ਤੇ ਆ ਗਏ, ਉਹ ਅਸੀਂ ਪੈਸਾ ਕਮਾਇਆ ਹੋਇਆ ਸੀ, ਸਾਡੇ ਨਿਆਣਿਆਂ ਨੇ ਖਰਚ ਲਿਆ।
ਹੂੰ। ਹੂੰ। ਜੀ।
ਹੁਣ ਖਰਚ ਲਿਆ, ਖਤਮ ਕਰ ਲਿਆ, ਹੁਣ ਫਿਰ ਉਹ ਥੱਲੇ ਨੂੰ ਆਉਣਗੇ।
Comfort zone.
Comfort zone ਜਿਹੜੀ ਅਸੀਂ ਦਿੱਤੀ ਹੋਈ ਨਾ ਆਪਣੇ ਨਿਆਣਿਆਂ ਨੂੰ, ਇਹ ਇੰਨੀ ਗੱਲ ਨੋਟ ਕਰ ਲਿਓ ਕਿ ਜਿਹੜੇ ਸੰਘਰਸ਼ ਹੁੰਦੇ ਨੇ, ਜਿਹੜੇ ਸਟਰਗਲ ਹੁੰਦੇ ਨੇ, ਉਹ ਫੁੱਟਪਾਥਾਂ ਤੋਂ ਸ਼ੁਰੂ ਹੁੰਦੇ ਨੇ।
ਹੂੰ। ਹੂੰ। ਹੂੰ।
ਏਸੀ ਕਮਰਿਆਂ ਦੇ ਵਿੱਚੋਂ ਕਦੇ ਵੀ ਤੁਹਾਡੇ ਬੱਚੇ ਜਿਹੜੇ ਆ ਉਹ ਵੱਡੇ ਵੱਡੇ ਅਫਸਰਾਂ ਤੱਕ, ਵੱਡੇ ਵੱਡੇ ਵਿਦਵਾਨਾਂ ਤੱਕ, ਵੱਡੇ ਕੋਈ ਇਤਿਹਾਸ ਪੈਦਾ ਕਰਨ ਵਾਲੇ ਉਹ ਨਹੀਂ ਬਣਨੇ।
ਹੂੰ।
ਉਹਨਾਂ ਨੇ ਤਾਂ ਆਪਣੇ ਮਾਪੇ ਦੀਆਂ ਦਿੱਤੀਆਂ, ਅਸੀਂ ਆਮ ਤੌਰ ਤੇ ਕਹਿੰਦੇ ਨਾ ਕਿ ਲੈ, ਅਸੀਂ ਪੈਸਾ ਕਾਹਦੇ ਲਈ ਕਮਾਈਦਾ?
ਜੀ।
ਨਿਆਣੇ ਲਈ ਕਮਾਈਦਾ। ਨਿਆਣੇ ਨੂੰ ਕੋਈ ਤੱਤੀ ਵਾਹ ਨਹੀਂ ਲੱਗਣ ਦੇਣੀ।
ਇਹੀ ਸਾਡੀ ਸਭ ਤੋਂ ਵੱਡੀ ਗਲਤੀ ਆ।
ਜੀ ਜੀ।
ਜੇਕਰ ਅਸੀਂ ਅਸੀਂ ਦੇਖੋ ਹੁਣ ਮੰਨ ਲਓ ਚਿੜੀਆਂ ਜਨੌਰ ਆ, ਤੁਸੀਂ ਦੇਖਿਆ ਹੀ ਆ, ਉਹ ਆਪਣੇ ਬੱਚਿਆਂ ਨੂੰ ਕੀ ਕਰਦੇ ਆ?
ਹੂੰ ਹੂੰ ਹਾਂ, ਉਹਨਾਂ ਕੇ ਪਾਲਕ ਉੱਥੇ ਲਾਗੇ ਲਾਗੇ ਤੇ ਜੀ।
ਉਹਨਾਂ ਨੂੰ ਉਹਨਾਂ ਨੂੰ ਉੱਡਣਾ ਸਿਖਾਉਂਦੇ ਆ। ਉਹ ਮੁੜ ਕੇ ਚੋਗਾ ਚੁਗਣ ਨਾ ਚੁਗਣ, ਭੁੱਖੇ ਮਰ ਜਾਣ, ਜੋ ਮਰਜ਼ੀ ਹੋਵੇ, ਉਹਨਾਂ ਨੂੰ ਸਿਰਫ ਉਹਨਾਂ ਨੂੰ ਉੱਡਣਾ ਸਿਖਾਉਂਦੇ।
ਹੂੰ ਹੂੰ ਹੂੰ
ਅਸੀਂ ਕੀ ਕਰਦੇ ਆ? ਅਸੀਂ ਉਹਨਾਂ ਨੂੰ ਆਲ੍ਹਣਾ ਬਣਾ ਕੇ ਦੇਈਦਾ।
ਹੂੰ
ਅਸੀਂ ਉਹਨਾਂ ਨੂੰ ਰੋਟੀ ਪਾਣੀ ਦਾ ਪ੍ਰਬੰਧ ਕਰਦੇ ਕਿ ਸੱਤ ਪੁਸ਼ਤਾਂ ਸਾਡੀਆਂ ਬਹਿ ਕੇ ਖਾ ਲੈਣਾ।
ਹੂੰ ਹੂੰ ਹੂੰ
ਅਸੀਂ ਕਦੇ ਵੀ ਉਹਨਾਂ ਨੂੰ ਉੱਡਣਾ ਨਹੀਂ ਸਿਖਾਈਦਾ।
ਸਿਖਾਉਂਦੇ, ਜੀ ਜੀ ਬਿਲਕੁਲ।
ਜੇਕਰ ਅਸੀਂ ਉਹਨਾਂ ਨੂੰ ਉੱਡਣਾ ਸਿਖਾ ਦਈਏ, ਜੇਕਰ ਅਸੀਂ ਉਹਨਾਂ ਨੂੰ ਸੰਘਰਸ਼ ਕਰਨਾ ਸਿਖਾ ਦਈਏ, ਤਾਂ ਸਾਡੇ ਜੋ ਅੱਜ ਦੇ ਹਾਲਾਤ ਬਣੇ ਹੋਏ ਆ ਉਹ ਕਦੇ ਨਾ ਬਣਦੇ।
ਹੂੰ ਹੂੰ ਜੀ। ਵੈਸੇ ਗੱਲ ਕਰਦੇ ਨਾ ਆਪਾਂ ਤੁਸੀਂ ਚਿੜੀਆਂ ਦੀ ਗੱਲ, ਮੈਂ ਕਹਿੰਦੀ ਇਹ ਤੋਂ ਵੀ ਉੱਪਰਲੀ ਗੱਲ ਬਾਜ ਦੀ ਆ, ਕਹਿੰਦੇ ਅਸਮਾਨ ਦੇ ਉੱਪਰ ਜਾ ਕੇ ਬੱਚੇ ਨੂੰ ਸੁੱਟਦਾ ਹੈ ਨਾ, ਉਹ ਵੀ ਮਤਲਬ ਸ਼ੁਰੂ ਤੋਂ ਹੀ ਕਿੰਨੇ ਵੱਡੇ ਡੇਂਜਰ ਵਿੱਚ, ਕਿੰਨੇ ਖਤਰਨਾਕ ਤਰੀਕਿਆਂ ਦੇ ਨਾਲ ਕਰਦਾ ਹੈ।
ਹੂੰ ਉੱਡਣਾ ਸਿਖਾਉਂਦਾ, ਹਾਂ ਬਿਲਕੁਲ ਬਿਲਕੁਲ,
ਵੈਸੇ ਵੀ ਨਾ ਸਾਹਿਤ ਹੋਵੇ, ਕੋਈ ਮੀਡੀਆ ਹੋਵੇ, ਕਲਚਰ, ਜਿੱਦਾਂ ਆਪਾਂ ਗੱਲ ਕਰਦੇ ਸੀ ਕਿ ਇਹ ਸਾਰਾ ਜੋ ਸਮਾਜ ਵਿੱਚ ਤਾਣਾ ਬਾਣਾ ਹੈ, ਜੋ ਅੱਜ ਕੱਲ੍ਹ ਵਾਪਰਦਾ, ਉਹ ਉਹੀ ਗਾਇਆ ਜਾਂਦਾ। ਹੁਣ ਆਪਾਂ ਗੱਲ ਕਰਦੇ ਸੀ ਛੱਲੀਆਂ ਵਾਲਿਆਂ ਦੀ, ਭੱਠੀਆਂ ਵਾਲਿਆਂ ਦੀ ਗੱਲ ਨਹੀਂ ਹੁੰਦੀ, ਉਹ ਹੈ ਨਹੀਂ ਤੇ ਕਿੱਥੋਂ ਗੀਤਾਂ ਚ ਆਉਣੀ ਆ।
ਉਹੀ ਉਹੀ ਹੂੰ ਕਿੱਥੋਂ ਹੋਣੀ, ਕਿੱਥੋਂ ਆ?
ਹਾਂ ਜੀ ਜੀ।
ਦੇਖੋ ਸਾਡੇ ਗੀਤਾਂ ਦੇ ਵਿੱਚ ਅੱਜ ਚਰਖਾ ਨਹੀਂ ਵਰਤਦੇ ਨਹੀਂ ਅਸੀਂ।
ਕਿਉਂਕਿ ਵਰਤਦੇ ਨਹੀਂ। ਜੀ।
ਅੱਜ ਸਾਡੇ ਗੀਤਾਂ ਦੇ ਵਿੱਚ ਕੀ ਆ? ਸ਼ਰਾਬ, ਕੁੜੀ ਆ, ਠੀਕ ਹੈ, ਨਸ਼ੇ ਆ, ਡਰੱਗ ਆ, ਚਿੱਟਾ ਆ, WhatsApp ਆ, Facebook ਆ, ਠੀਕ ਆ, ਨੀਲੀ ਟੈਕ ਆ, ਆਨਲਾਈਨ ਆ, ਚੈਟਿੰਗ ਆ, ਫਿਰ ਧੋਖਾ ਆ, ਫਿਰ ਪੱਬ ਆ, ਕਲੱਬ ਆ, ਠੀਕ ਹੈ, ਉਹੀ ਆ।
ਹੂੰ ਜੀ, ਨਸ਼ੇ ਆ, WhatsApp ਆ, ਨੀਲੀ ਟੇਕਾ, ਹਾਂਜੀ, ਹੂੰ ਜੀ, ਹੂੰ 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 ਜੀ। ਜੋ ਚੱਲਦਾ ਉਹੀ ਹੈ। ਸਮਾਜ ਹਮੇਸ਼ਾ ਮਤਲਬ ਮੈਂ ਪਹਿਲਾਂ ਵੀ ਕਿਹਾ, ਸਾਹਿਤਕਾਰ, ਕਲਾਕਾਰ, ਮੀਡੀਆ ਉਹੀ ਦਿਖਾਉਂਦਾ ਜੋ ਉਸ ਵਕਤ ਦੇ ਸਮਾਜ ਵਿੱਚ ਚੱਲਦਾ।
ਹਾਂ
ਅੱਜ ਜੋ ਚੱਲ ਰਿਹਾ ਫਿਰ ਉਹੀ ਦਿਖਾਇਆ ਜਾਣਾ ਨਾ।
ਜੀ ਬਿਲਕੁਲ ਜੀ। ਇਸ ਵਰਤਾਰੇ ਨੂੰ ਅਸੀਂ ਨਹੀਂ ਕਹਿੰਦੇ ਕਿ ਆਪਾਂ ਰੋਕ ਦਈਏ, ਇਹ ਵਰਤਾਰਾ ਚੱਲਣਾ।
ਜੀ। ਹੂੰ
ਤਰੱਕੀ ਹਰ ਇੱਕ ਸਮਾਜ ਦਾ ਇੱਕ ਜ਼ਰੂਰੀ ਹੈਗੀ ਆ, ਲੋੜ ਆ, ਤਰੱਕੀ ਕਰਨੀ ਚਾਹੀਦੀ।
ਜੀ ਹੂੰ ਹੂੰ ਹੂੰ
ਪਰ ਜੇਕਰ ਅਸੀਂ ਇਸ ਤਰੀਕੇ ਦੇ ਨਾਲ ਇੰਨੀ ਫਾਸਟ ਤਰੱਕੀ ਕਰ ਲਾਂਗੇ ਤਾਂ ਬਹੁਤ ਕੁਝ ਪਿੱਛੇ ਛੱਡ ਜਾਵਾਂਗੇ, ਜਿਹੜਾ ਕਿ ਸਾਨੂੰ ਹਮੇਸ਼ਾ ਰੜਕਦਾ ਰਹੂਗਾ।
ਹੂੰ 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 ਜੀ ਜੀ।
ਹੁਣ ਦੇਖੋ ਅੱਜ ਡਾਕਟਰ ਕਹਿੰਦੇ ਆ ਕਿ ਭਾਈ ਮੱਕੀ ਖਾਇਆ ਕਰੋ, ਬਾਜਰਾ ਖਾਇਆ ਕਰੋ, ਠੀਕ ਹੈ।
ਹੂੰ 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 ਸਾਨੂੰ ਪਚਦਾ ਹੀ ਨਹੀਂ, ਮੈਦਾ ਹੀ, ਹਾਂ, ਖਰਾਬ ਕਰ ਲਿਆ ਜੀ।
ਸਾਨੂੰ ਪਚਣਾ ਕਿੱਥੋਂ? ਅਸੀਂ ਤਾਂ ਮੈਦਾ ਖਾ ਖਾ ਕੇ ਆਪਣੇ ਮਿਹਦੇ ਖਰਾਬ ਕਰ ਲਏ ਆ। ਸਭ ਤੋਂ ਵੱਡਾ ਨੁਕਸਾਨ ਸਾਡਾ ਮੈਦਾ ਕਰ ਰਿਹਾ, ਮੈਦਾ ਜਿਹੜਾ ਅਸੀਂ ਖਾਂਦੇ ਆ, ਠੀਕ ਹੈ ਨਾ, ਸਾਨੂੰ ਬੜੀਆਂ ਬਿਮਾਰੀਆਂ ਉਹਨੇ ਲਾਤੀਆਂ, ਪਰ ਅਸੀਂ ਫੇਰ ਨਹੀਂ ਹਟਦੇ।
ਹੂੰ ਜੀ ਜੀ। ਹੂੰ ਜੀ।
ਅਸੀਂ ਆਪਣੀਆਂ ਖੁਰਾਕਾਂ ਛੱਡੀਆਂ, ਪੁਸ਼ਾਕਾਂ ਛੱਡੀਆਂ, ਅਸੀਂ ਆਪਣੇ ਹਥਿਆਰ ਛੱਡੇ, ਅਸੀਂ ਆਪਣੇ ਸੱਭਿਆਚਾਰ ਛੱਡੇ, ਅਸੀਂ ਰੀਤੀ ਰਿਵਾਜ ਛੱਡੇ, ਅਸੀਂ ਸਮਾਜ ਛੱਡੇ, ਅਸੀਂ ਸਾਰਾ ਕੁਝ ਛੱਡ ਗਏ ਆ।
ਹੂੰ ਜੀ ਜੀ। ਛੱਡੇ ਜੀ। ਹੂੰ ਹੂੰ
ਦੁਖੀ ਇਸ ਗੱਲ ਦਾ।
ਦੁ- ਮਤਲਬ ਜੋ ਰਵਾਇਤਾਂ ਉਹ ਸਭ ਕੁਝ ਛੱਡਦਾ, ਜਿਹਨੂੰ ਅੱਗੇ ਆਪਾਂ ਬਹੁਤ ਵਾਰ ਇਹ ਗੱਲ ਕੀਤੀ ਨਾ, ਜਦੋਂ ਵੀ ਜੜ੍ਹਾਂ ਨੂੰ ਛੱਡਾਂਗੇ ਨਾ, ਉਹ ਬੂਟੇ ਉਹ ਰੁੱਖ ਸੁੱਕਣਗੇ, ਔਰ ਉਹ ਅਸੀਂ ਕਰ ਰਹੇ ਹਾਂ, ਹੰਢਾ ਰਹੇ ਹਾਂ, ਔਰ ਬੜਾ ਇਹ 'ਚ ਆਨੰਦ ਮਾਣਦੇ ਪਏ।
ਹਾਂ ਹੂੰ ਜੀ ਜੀ ਜੀ
ਹੁਣ ਦੇਖੋ ਆਪਾਂ ਗੱਲ ਕਰਦੇ ਨਾ, ਸਾਨੂੰ ਅੱਜ ਕੱਲ੍ਹ ਦਾ ਜਿਹੜਾ ਜਿਹੜਾ ਰਵਾਇਤੀ ਖਾਣਾ ਸਾਨੂੰ ਪਚਦਾ ਨਹੀਂ, ਬਜ਼ੁਰਗ ਭਾਵੇਂ ਅੱਸੀ ਸਾਲ ਦਾ ਵੀ ਹੋਣ ਉਹਨਾਂ ਨੂੰ ਪਚਦਾ, ਕਿਉਂਕਿ ਉਹਨਾਂ ਦੇ ਮਿਹਦੇ ਉਸ ਹਿਸਾਬ ਨਾਲ ਬਣੇ ਹੋਏ ਆ।
ਹੂੰ ਪਚਦਾ ਬਿਲਕੁਲ
ਅੱਛਾ, ਇਹ ਤੋਂ ਵੀ ਅਗਲੀ ਗੱਲ ਦੇਖੋ ਜੀ, ਬਜ਼ੁਰਗ ਜਿਹੜੇ ਸਾਡੇ ਘਰਾਂ ਦੇ ਜਿੰਦਰੇ ਹੁੰਦੇ ਨੇ, ਸਾਡੇ ਘਰਾਂ ਦਾ ਸਰਮਾਇਆ ਹੁੰਦੇ ਨੇ, ਅੱਜ ਕੱਲ੍ਹ ਉਹ ਕਿੱਥੇ ਬੈਠੇ ਨੇ? ਬਿਰਧ ਆਸ਼ਰਮਾਂ ਦੇ ਵਿੱਚ।
ਬਿਲਕੁਲ ਬਿਲਕੁਲ।
ਬੇਸ਼ੱਕ ਬੱਚੇ ਚਾਹੇ ਇੰਡੀਆ ਵਿੱਚ ਨੇ, ਆਪਦੇ ਦੇਸ਼ ਮੁਲਕ ਵਿੱਚ ਨੇ, ਚਾਹੇ ਵਿਦੇਸ਼ ਵਿੱਚ ਨੇ, ਤਾਂ ਵੀ ਬਹੁਤ ਸਾਰੇ ਘਰ ਔਰ ਕਹਿੰਦੇ ਕਹਾਉਂਦੇ ਸਰਦੇ ਪੁੱਜਦੇ ਪਰਿਵਾਰਾਂ ਦੇ ਬਜ਼ੁਰਗ ਜਿਹੜੇ ਬਿਰਧ ਆਸ਼ਰਮਾਂ ਵਿੱਚ, ਆਪਾਂ ਰੋਜ਼ ਸੋਸ਼ਲ ਮੀਡੀਆ ਤੇ ਕੋਈ ਨਾ ਕੋਈ ਇਹੋ ਜਿਹੀ ਵੀਡੀਓ, ਕੋਈ ਸਟੋਰੀ ਸੁਣਦੇ ਦੇਖਦੇ ਆ ਨਾ, ਫਿਰ ਅਸੀਂ ਕਹਿੰਦੇ ਅਸੀਂ ਦੁਖੀ ਹੁੰਨੇ ਆ।
ਹੂੰ ਹੂੰ ਹੂੰ
ਜਿਹੜੀਆਂ ਉਧਰੋਂ ਬਦਸੀਸਾਂ ਨਿਕਲਦੀਆਂ ਨੇ ਉਹ ਲੱਗਦੀਆਂ ਹੀ ਲੱਗਦੀਆਂ ਨੇ, ਹਨਾ।
ਜੀ ਬਿਲਕੁਲ ਜੀ। ਔਰ ਜ਼ਿੰਦਗੀ ਦੇ ਵਿੱਚ ਇਹ ਗੱਲ ਨੋਟ ਕਰ ਲਿਓ ਕਿ ਅਸੀਸਾਂ ਹਮੇਸ਼ਾ ਇਕੱਠੀਆਂ ਕਰਨੀਆਂ ਚਾਹੀਦੀਆਂ ਨੇ। ਬਦਸੀਸਾਂ ਜਿਹੜੀਆਂ ਕੁੱਲੀਆਂ ਦੇ ਕੱਖ ਉਡਾ ਕੇ ਰੱਖ ਦਿੰਦੀਆਂ ਨੇ।
ਜੀ। ਹੂੰ।
ਸੋ ਕੋਸ਼ਿਸ਼ ਕਰਿਆ ਕਰੋ ਕਿ ਅਸੀਸਾਂ ਵੱਧ ਤੋਂ ਵੱਧ ਝੋਲੀ ਦੇ ਵਿੱਚ ਪੈ ਜਾਣ।
ਜੀ ਜੀ।
ਤੇ ਨਾਲ ਦੀ ਨਾਲ ਗੱਲ ਜਿਹੜੀ ਤੁਸੀਂ ਬਿਰਧ ਆਸ਼ਰਮਾਂ ਵਾਲੀ ਛੇੜੀ ਆ, ਉਹਨੂੰ ਵੀ ਆਪਾਂ ਨਿਬੇੜ ਦਈਏ ਕਿ ਇੱਕ ਬਜ਼ੁਰਗ ਨੂੰ ਨੂੰਹ ਤੇ ਪੁੱਤ ਘਰ ਦੇ ਵਿੱਚ ਪਸੰਦ ਨਹੀਂ ਸੀ ਕਰਦੇ।
ਜੀ ਜੀ। ਹੂੰ।
ਉਹ ਕਹਿੰਦੇ ਸੀ ਵੀ ਇਹ ਚੌਵੀ ਘੰਟੇ ਖੰਘਦਾ ਹੀ ਰਹਿੰਦਾ, ਇਹਦੀ ਬਿਮਾਰੀ ਬੜੀ ਤੰਗ ਕਰਦੀ, ਵੀ ਇਹਨੂੰ ਕੁਛ ਕਰੀਏ।
ਹੂੰ।
ਨੂੰਹ ਕਹਿੰਦੀ ਵੀ ਇਹਨੂੰ ਇੱਦਾਂ ਕਰ ਤਾਂ ਵੀ ਤੂੰ ਦਰਿਆ ਚੜ੍ਹਿਆ ਆ, ਵੀ ਇਹਨੂੰ ਮੋਢੇ 'ਤੇ ਬਿਠਾ ਤੇ ਉਹ ਦਰਿਆ 'ਚ ਹੀ ਸੁੱਟਿਆ।
ਹੂੰ। ਅੱਛਾ।
ਉਹ ਕਹਿੰਦਾ ਆਹੋ ਯਾਰ, ਫਿਰ ਇੱਦਾਂ ਹੀ ਕਰਦੇ, ਰਾਤ ਨੂੰ ਖਾਣਾ ਖੁਣਾ ਬਣਾਉਂਦੇ ਆ।
ਹੂੰ, ਦੇਖੋ ਪਹਿਲਾਂ ਤਾਂ ਦੇਖੋ ਜੀ ਗੱਲ ਤਾਂ ਜਿਹੜੀ ਹੋਊਗੀ ਹੋਊਗੀ, ਆ ਸੋਚ ਪਨਪਦੀ ਕਿੱਥੋਂ ਆ?
ਹਾਂ, ਹਨਾ,
ਆ ਦੇਖੋ ਐਡੀ ਮਤਲਬ ਘਿਨਾਉਣੀ ਸੋਚ ਵੀ ਮਤਲਬ ਇਨਸਾਨ ਦੀ ਹੋ ਸਕਦੀ।
ਹਾਂ ਹਾਂ। ਉਹ ਲੈ ਗਿਆ ਬਿਠਾਲ ਕੇ ਜੀ ਉਹਨੂੰ ਮੋਢੇ 'ਤੇ, ਆਪਣੀ ਘਰ ਵਾਲੀ ਦੇ ਕਹਿਣ 'ਤੇ ਮੋਢੇ 'ਤੇ ਆਪਣੇ ਬਜ਼ੁਰਗ ਪਿਓ ਨੂੰ ਬਿਠਾ ਲਿਆ ਤੇ ਲੈ ਗਿਆ।
ਹੂੰ। ਹੂੰ।
ਦਰਿਆ ਦੇ ਵਿੱਚ ਉਤਰਿਆ ਉਹ।
ਹੂੰ।
ਉਹ ਜਦੋਂ ਦਰਿਆ ਦੇ ਵਿੱਚ ਉਤਰਿਆ, ਉਹਦੇ ਪਿਓ ਨੂੰ ਪਤਾ ਲੱਗ ਗਿਆ ਕਿ ਹੁਣ ਕੀ ਹੋਣ ਵਾਲਾ ਹੈ।
ਹੂੰ। ਹੂੰ।
ਉਹਨੇ ਜਦੋਂ ਨਾ ਉੱਥੇ ਜਾ ਕੇ ਉਹਦਾ ਪੈਰ ਜਾਣ ਕੇ ਉਹਨੇ ਕੀਤਾ, ਉਹ ਕਹਿੰਦਾ ਇੱਥੇ ਨਹੀਂ, ਥੋੜ੍ਹਾ ਜਿਹਾ ਅੱਗੇ।
ਹੂੰ। ਹੂੰ। ਅੱਛਾ।
ਉਹ ਕਹਿੰਦਾ ਵੀ ਮਤਲਬ?
ਹੂੰ।
ਕਹਿੰਦਾ ਜੇ ਡੋਬਣਾ ਹੀ ਹੈ ਨਾ ਮੈਨੂੰ, ਇੱਥੇ ਨਾ ਡੋਬੀ, ਥੋੜ੍ਹਾ ਜਿਹਾ ਅੱਗੇ ਚੱਲ ਜਾ।
ਹੂੰ। ਹੂੰ। ਅੱਛਾ।
ਉਹ ਕਹਿੰਦਾ ਮਤਲਬ ਕੀ, ਵੀ ਅੱਗੇ ਕਿਉਂ ਚੱਲ ਜਾਵਾਂ?
ਹੂੰ। ਹੂੰ।
ਕਹਿੰਦਾ ਇੱਥੇ ਮੈਂ ਆਪਣੇ ਪਿਓ ਨੂੰ ਡੋਬ ਕੇ ਗਿਆ ਆ।
ਅੱਛਾ, ਦੇਖੋ ਜੀ ਪੀੜ੍ਹੀ ਤੇ ਪੀੜ੍ਹੀ, ਹੁਣ ਅਗਲਾ ਵੀ ਤਿਆਰ ਰਵੇ।
ਹਾਂ, ਇਹ ਵਾਰੀ ਆਉਣੀ ਆ।
ਹੂੰ।
ਜਿੱਦਾਂ ਦਾ ਤੁਸੀਂ ਵਰਤਾਅ ਕਰੋਗੇ ਉੱਦਾਂ ਦਾ ਵਰਤਾਅ ਹੋਣਾ।
ਹੂੰ। ਹੂੰ।
ਸੋ ਭਾਈ ਆਪਣੀ ਵਾਰੀ ਦਾ ਇੰਤਜ਼ਾਰ ਕਰੋ।
ਹੂੰ।
ਜਿਹੜੀ ਸੂਈ ਬਾਰਾਂ ਤੇ ਆ, ਉਹਨੇ ਛੇ ਤੇ ਵੀ ਆਉਣਾ, ਮੁੜ ਕੇ ਘੁੰਮ ਕੇ ਉਹਨੇ ਫੇਰ ਬਾਰਾਂ ਤੇ ਜਾਣਾ।
ਜੀ। ਹੂੰ। ਤੇ ਬਣਾਉਣਾ ਘੁੰਮ ਕੇ ਆਉਂਦੀ ਤਾਂ। ਹੂੰ।
ਟਾਇਰ ਦਾ ਇੱਕ ਹਿੱਸਾ ਜਿਹੜਾ ਸਿਖਰ ਤੇ ਹੁੰਦਾ, ਉਹ ਥੱਲੇ ਵੀ ਲੱਗਦਾ, ਤਾਂ ਗੱਡੀ ਚੱਲਦੀ ਹੈ।
ਹੂੰ। ਬਿਲਕੁਲ। ਹੂੰ।
ਇਹ ਓਡੋ ਗੇੜੀ ਕੰਮ ਚੱਲਣਾ, ਇਹ ਜ਼ਿੰਦਗੀ ਦਾ ਸਰਕਲ ਹੈ, ਘੁੰਮ ਕੇ ਤੁਸੀਂ ਵੀ ਉਸੇ ਥਾਂ ਤੇ ਆਉਣਾ।
ਜੀ ਜੀ। ਹੂੰ। ਹੂੰ, ਮਤਲਬ ਹਰ ਕੋਈ ਬੰਦਾ ਆਪਣੀ ਵਾਰੀ ਦਾ ਧਿਆਨ ਰੱਖੇ, ਇੰਤਜ਼ਾਰ ਰੱਖੇ।
ਇੰਤਜ਼ਾਰ ਕਰੇ। ਹਾਂ,
ਸੂਈ ਘੁੰਮ ਕੇ ਮੋੜ ਕੇ ਉੱਥੇ ਹੀ ਆਉਂਦੀ, ਸਭ ਨੂੰ ਸੂਰਜ ਓਨਾ ਮਿਲਦਾ, ਸਭ ਨੂੰ ਖੁਸ਼ੀਆਂ ਓਨੀਆਂ ਮਿਲਦੀਆਂ। ਹੁਣ ਤੁਹਾਡੇ ਤੇ ਕਿੰਨਾ ਕਿਹੋ ਜਿਹੇ ਲੈਣੇ, ਬਾਕੀ ਜਿਹੋ ਜਿਹਾ ਬੀਜੋਗੇ ਉਹੋ ਜਿਹਾ ਵੱਢੋਗੇ।
ਬਿਲਕੁਲ ਵੱਢੋਗੇ
ਕਿਸੇ ਨੂੰ ਬੱਚਿਆਂ ਨੂੰ ਦੱਸਣ ਦੀ ਲੋੜ ਨਹੀਂ ਹੁੰਦੀ, ਬੱਚੇ ਆਪੇ ਦੇਖਦੇ ਆ, ਹਨਾ।
ਜੀ, ਬਿਲਕੁਲ
ਅੱਜ ਕੱਲ੍ਹ ਬੱਚੇ ਸਵਾਲ ਤੱਕ ਕਰਨ ਲੱਗ ਗਏ ਨੇ ਵੀ ਤੁਸੀਂ ਦਾਦੀ ਨੂੰ ਇਦਾਂ ਕਿਉਂ, ਦਾਦੇ ਨੂੰ ਇਦਾਂ ਕਿਉਂ ਕਿਹਾ, ਸਭ ਕੁਝ ਦੇਖਦੇ ਨੇ, ਕਿਸੇ ਨੂੰ ਦੱਸਣ ਦੀ ਲੋੜ ਨਹੀਂ ਹੁੰਦੀ, ਆਪਣੀ ਉਮਰ ਚ ਆ ਕੇ ਸਭ ਕੁਝ ਆਪੇ ਹੀ ਸਮਝ ਆ ਜਾਂਦਾ।
ਜੀ, ਬਿਲਕੁਲ ਹੋ ਜਾਂਦਾ ਜੀ।
ਜੀ ਜੋਗੀ ਜੀ, ਸਾਡੇ ਨਾਲ ਜੁੜਨ ਲਈ ਬਹੁਤ ਬਹੁਤ ਸ਼ੁਕਰੀਆ ਜੀ।
ਸ਼ੁਕਰੀਆ ਤੁਹਾਡਾ ਵੀ ਜੀ।
ਦਰਸ਼ਕੋ, ਕੁਦਰਤ ਦਾ ਇੱਕ ਨਿਯਮ ਹੈ ਕਿ ਜੋ ਅਸੀਂ ਬੀਜਾਂਗੇ ਉਹੀ ਵੱਢਾਂਗੇ। ਅਸੀਂ ਚੰਗਾ ਕਰੀਏ, ਮਾੜਾ ਕਰੀਏ, ਕੁਦਰਤ ਸਾਨੂੰ ਮੋੜ ਕੇ ਉਹ ਜ਼ਰੂਰ ਦਿੰਦੀ ਹੈ। ਇਸ ਕਰਕੇ ਪਰਿਵਾਰਾਂ ਦੇ ਵਿੱਚ ਅਗਰ ਮੋਹ ਮੁਹੱਬਤ ਹੋਵੇ ਤਾਂ ਇਨਸਾਨ ਸਕੂਨ ਦੀ ਜ਼ਿੰਦਗੀ ਜੀ ਸਕਦਾ ਹੈ, ਜਿਹੜੀ ਕਿ ਕਿਸੇ ਵਕਤ ਇਨਸਾਨ ਜਿਉਂਦਾ ਸੀ। ਸੋ ਅੱਜ ਵੀ ਅਗਰ ਉਹੀ ਮੋਹ ਪਿਆਰ ਅਸੀਂ ਪਰਿਵਾਰਾਂ ਵਿੱਚ ਰੱਖੀਏ ਤਾਂ ਇਨਸਾਨ ਸਕੂਨ ਦੀ ਜ਼ਿੰਦਗੀ ਬਿਹਤਰੀ ਨਾਲ ਜੀ ਸਕਦਾ ਹੈ। ਸਾਡੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ।
ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.